ਹੈਲੋ ਦੋਸਤੋ, ਅੱਜ ਦੀ ਵੀਡੀਓ ਵਿੱਚ ਭਾਰਤੀ ਸੁਤੰਤਰਤਾ ਲਈ ਸੰਘਰਸ਼ ਨਾਮ ਦਾ ਚੈਪਟਰ ਡਿਸਕਸ ਕਰਨ ਜਾ ਰਹੇ ਹਾਂ। 19ਵੀਂ ਕਲਾਸ ਹੈਗੀ ਆ, 8ਵੀਂ ਜਮਾਤ ਦੀ SST ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਵੀਡੀਓ ਤੁਹਾਡੇ pstet CTET exam ਲਈ ਕਾਫੀ ਇੰਪੋਰਟੈਂਟ ਹੈ। 8ਵੀਂ ਜਮਾਤ ਦੇ ਵਿਦਿਆਰਥੀ ਵੀ ਇਸ ਵੀਡੀਓ ਨੂੰ ਦੇਖ ਸਕਦੇ ਨੇ ਐਂਡ ਸਮਝ ਸਕਦੇ ਨੇ। ਜੇਕਰ ਤੁਹਾਡੀ ਸਮਝ ਵਧੇਗੀ ਤਾਂ ਤੁਹਾਡੇ ਨੰਬਰ ਵੀ ਵਧਣਗੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਕਲਾਸ ਦੀ। ਆਪਣੇ ਚੈਪਟਰ ਦਾ ਨੇਮ ਹੈਗਾ ਜੀ ਭਾਰਤੀ ਸੁਤੰਤਰਤਾ ਲਈ ਸੰਘਰਸ਼, 1919 ਤੋਂ ਲੈ ਕੇ 1947 ਤੱਕ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਮਹਾਤਮਾ ਗਾਂਧੀ ਯੁੱਗ ਦੀ, ਕਿ ਮਹਾਤਮਾ ਗਾਂਧੀ ਯੁੱਗ ਕਿਹੜੇ ਟਾਈਮ ਤੋਂ ਲੈ ਕੇ ਕਿਹੜੇ ਟਾਈਮ ਨੂੰ ਕਿਹਾ ਜਾਂਦਾ ਆ। ਸੋ ਮਹਾਤਮਾ ਗਾਂਧੀ ਜੀ ਨੇ 1919 ਈਸਵੀ ਵਿੱਚ ਭਾਰਤ ਦੇ ਰਾਜਨੀਤਿਕ ਮਾਮਲਿਆਂ ਵਿੱਚ ਸ਼ਾਮਿਲ ਹੋਏ ਸੀ ਤੇ ਇਹ ਵੀਡੀਓ ਮੈਂ 1 ਅਕਤੂਬਰ ਨੂੰ ਰਿਕਾਰਡ ਕਰ ਰਿਹਾ ਐਂਡ ਕੱਲ੍ਹ ਹੈਗੀ ਆ ਜੀ 2 ਅਕਤੂਬਰ ਤੇ 2 ਅਕਤੂਬਰ ਨੂੰ ਗਾਂਧੀ ਜਯੰਤੀ ਸੈਲੀਬ੍ਰੇਟ ਕੀਤੀ ਜਾਂਦੀ ਹੈ। ਇਹਨਾਂ ਨੇ ਕੀ ਕੁਝ ਕੀਤਾ ਸੀਗਾ ਦੇਸ਼ ਦੇ ਲਈ, ਉਹਨਾਂ ਸਾਰੀਆਂ ਗੱਲਾਂ ਤੇ ਆਪਾਂ ਨਿਗਾਹ ਮਾਰਾਂਗੇ। ਸੋ ਗੱਲ ਕਰਦੇ ਹਾਂ ਕਿ 1919 ਈਸਵੀ ਤੋਂ ਲੈ ਕੇ 1947 ਈਸਵੀ ਤੱਕ ਆਜ਼ਾਦੀ ਪ੍ਰਾਪਤ ਕਰਨ ਲਈ ਜਿੰਨੇ ਵੀ ਅੰਦੋਲਨ ਕੀਤੇ ਗਏ, ਮੂਵਮੈਂਟਸ ਚਲਾਈਆਂ ਗਈਆਂ, ਉਹਨਾਂ ਦੀ ਅਗਵਾਈ, ਮੇਜ਼ਬਾਨੀ ਜਾਂ ਫਿਰ ਲੀਡਰਸ਼ਿਪ ਦਾ ਜਿਹੜਾ ਕੰਮ ਸੀਗਾ, ਉਹ ਕਿਹਦੇ ਦੁਆਰਾ ਕੀਤਾ ਗਿਆ? ਮਹਾਤਮਾ ਗਾਂਧੀ ਜੀ ਦੁਆਰਾ ਕੀਤਾ ਗਿਆ। ਭਾਰਤੀ ਇਤਿਹਾਸ ਦੇ ਕਹਿੰਦੇ 1919 ਈਸਵੀ ਤੋਂ ਲੈ ਕੇ 1947 ਤੱਕ ਦੇ ਟਾਈਮ ਨੂੰ ਗਾਂਧੀ ਯੁੱਗ ਵੀ ਕਿਹਾ ਜਾਂਦਾ ਆ। ਇਹਨਾਂ ਦਾ ਜਿਹੜਾ ਜਨਮ ਹੈਗਾ ਜੀ 2 ਅਕਤੂਬਰ ਨੂੰ ਹੋਇਆ ਸੀਗਾ। ਤਰੀਕ ਸੀਗੀ 2 ਅਕਤੂਬਰ ਸਨ 1869 ਈਸਵੀ ਨੂੰ ਦੀਵਾਨ ਕਰਮਚੰਦ ਗਾਂਧੀ ਜੀ ਦੇ ਘਰ ਕਾਠਿਆਵਾੜ, ਜੋ ਕਿ ਜਗ੍ਹਾ ਹੈਗੀ ਆ ਗੁਜਰਾਤ ਦੇ ਵਿੱਚ, ਦੇ ਨਗਰ, ਇੱਕ ਨਗਰ ਸੀਗਾ ਪੋਰਬੰਦਰ ਵਿੱਚ, ਉੱਥੇ ਇਹਨਾਂ ਦਾ ਜਨਮ ਹੋਇਆ। ਇਹਨਾਂ ਦੀ ਮਾਤਾ ਦਾ ਨਾਮ ਸੀਗਾ ਜੀ ਪੁਤਲੀ ਬਾਈ। ਤੇ ਗਾਂਧੀ ਜੀ ਨੇ 10ਵੀਂ ਜਮਾਤ ਪਾਸ ਕੀਤੀ, ਫਿਰ ਇਹ ਹਾਇਰ ਸਟੱਡੀਜ਼ ਦੇ ਲਈ ਇਹ ਚਲ ਗਏ ਇੰਗਲੈਂਡ। ਫਿਰ 1891 ਈਸਵੀ ਦੇ ਵਿੱਚ ਇਹ ਇੰਗਲੈਂਡ ਤੋਂ ਵਕਾਲਤ ਦੀ ਪੜ੍ਹਾਈ ਕਰਨ ਤੋਂ ਬਾਅਦ ਫਿਰ ਇਹ ਭਾਰਤ ਵਿੱਚ ਆਏ। ਫਿਰ 1893 ਈਸਵੀ ਦੇ ਵਿੱਚ ਗਾਂਧੀ ਜੀ ਫਿਰ ਗਏ ਸਾਊਥ ਅਫਰੀਕਾ ਦੇ ਵਿੱਚ, ਦੱਖਣੀ ਅਫਰੀਕਾ ਵਿੱਚ ਗਏ ਤੇ ਉੱਥੇ ਉਹਨਾਂ ਨੇ ਇਹ ਗੱਲ ਨੋਟਿਸ ਕੀਤੀ ਕਿ ਜਿਹੜੇ ਅੰਗਰੇਜ਼ ਹੈਗੇ ਆ ਨਾ ਉੱਥੇ ਵੀ, ਉਹ ਭਾਰਤੀ ਲੋਕਾਂ ਨਾਲ ਨਾ ਬੜਾ ਹੀ ਬੁਰਾ ਬਿਹੇਵ ਕਰ ਰਹੇ ਆ। ਉਹਨਾਂ ਦਾ ਵਰਤਾਵ ਸੀਗਾ ਭਾਰਤੀਆਂ ਪ੍ਰਤੀ ਉਹ ਬਹੁਤ ਜ਼ਿਆਦਾ ਬੁਰਾ ਸੀਗਾ ਤੇ ਉਹਨਾਂ ਨੇ ਬੜਾ ਕ੍ਰਿਟੀਸਾਈਜ਼ ਕੀਤਾ ਇਸ ਗੱਲ ਨੂੰ। ਫਿਰ 1915 ਈਸਵੀ ਵਿੱਚ ਗਾਂਧੀ ਜੀ ਭਾਰਤ ਵਾਪਸ ਆ ਗਏ।
ਉਸ ਸਮੇਂ ਪਹਿਲਾ ਵਿਸ਼ਵ ਯੁੱਧ ਚੱਲ ਰਿਹਾ ਸੀਗਾ ਤੇ ਇਸ ਯੁੱਧ ਦੇ ਵਿੱਚ ਭਾਰਤੀ ਲੋਕਾਂ ਨੇ ਅੰਗਰੇਜ਼ਾਂ ਦੀ ਹੈਲਪ ਕੀਤੀ ਸੀਗੀ। ਤੇ ਇੱਕ 1919 ਦਾ ਐਕਟ ਸੀਗਾ ਤੇ 1919 ਦਾ ਜਿਹੜਾ ਐਕਟ ਸੀ, ਉਹ ਐਕਟ ਕਹਿੰਦਾ ਕੀ ਸੀ? ਐਂਡ ਇਹ ਐਕਟ ਬ੍ਰਿਟਿਸ਼ਰਸ ਨੇ ਭਾਰਤੀ ਲੋਕਾਂ ਨੂੰ ਖੁਸ਼ ਕਰਨ ਦੇ ਲਈ ਲਿਆਂਦਾ ਸੀਗਾ, ਜਿਹਦੇ ਵਿੱਚ ਕਹਿੰਦੇ ਸੀਗੇ ਕਿ ਭਾਰਤ ਬ੍ਰਿਟਿਸ਼ ਦਾ ਰਾਜ ਹੀ, ਜਿਹੜਾ ਭਾਰਤ ਹੈ ਜੀ, ਬ੍ਰਿਟਿਸ਼ ਰਾਜ ਦਾ ਹੀ ਅੰਗ ਹੈ ਰਹੇਗਾ ਤੇ ਭਾਰਤ ਵਿੱਚ ਹੌਲੀ ਹੌਲੀ ਜ਼ਿੰਮੇਵਾਰ ਸ਼ਾਸਨ ਕਾਇਮ ਕੀਤਾ ਜਾਵੇਗਾ ਤੇ ਜਿਹੜਾ ਰਾਜ ਪ੍ਰਬੰਧ ਹੈਗਾ ਜੀ, ਹਰੇਕ ਵਿਭਾਗ ਵਿੱਚ ਭਾਰਤੀ ਲੋਕਾਂ ਨੂੰ ਸ਼ਾਮਿਲ ਕੀਤਾ ਜਾਵੇਗਾ। ਸੋ ਇਹ ਗੱਲਾਂ ਕਹਿ ਕੇ ਭਾਰਤੀਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਜਦੋਂ ਪਹਿਲਾ ਵਿਸ਼ਵ ਯੁੱਧ ਖਤਮ ਹੋ ਗਿਆ, ਪਹਿਲੀ ਵਰਲਡ ਵਾਰ ਖਤਮ ਹੋ ਗਈ, ਤੇ ਅੰਗਰੇਜ਼ਾਂ ਨੇ ਨਾ ਵੀ ਭਾਰਤੀ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀਗੇ, ਜਿਹੜੇ ਆਹ ਵਾਅਦੇ ਮੈਂ ਤੁਹਾਨੂੰ ਦੱਸ ਰਿਹਾ, ਤਿੰਨੇ ਜਿਹੜੇ ਵਾਅਦੇ ਕਿਹਾ ਸੀਗਾ ਵੀ ਅਸੀਂ ਪੂਰੇ ਕਰਾਂਗੇ, ਪੂਰਾ ਨਹੀਂ ਕੀਤਾ। ਇਸ ਕਰਕੇ ਮਹਾਤਮਾ ਗਾਂਧੀ ਜਿਹੜੇ ਸੀਗੇ ਜੀ, ਅੰਗਰੇਜ਼ਾਂ ਵੱਲੋਂ ਭਾਰਤੀ ਲੋਕਾਂ ਨਾਲ ਕੀਤੇ ਜਾਂਦੇ ਅਨਿਆਂ ਦੇ ਵਿਰੋਧ ਲਈ ਨਾ ਮਿਲਵਰਤਨ ਅੰਦੋਲਨ ਸ਼ੁਰੂ ਕੀਤਾ, ਨਾ ਮਿਲਵਰਤਨ ਅੰਦੋਲਨ ਸ਼ੁਰੂ ਕੀਤਾ। ਤੇ ਇਸ ਅੰਦੋਲਨ ਅਨੁਸਾਰ ਗਾਂਧੀ ਜੀ ਨੇ ਭਾਰਤੀ ਲੋਕਾਂ ਨੂੰ ਅਹਿੰਸਕ, ਵੀ ਲੜਾਈ ਝਗੜਾ ਨਹੀਂ ਕਰਨਾ, ਅਹਿੰਸਕ ਢੰਗ ਨਾਲ ਸਰਕਾਰੀ ਜਿਹੜੇ ਦਫ਼ਤਰ ਨੇ, ਕਚਹਿਰੀਆਂ ਨੇ, ਸਕੂਲ ਅਤੇ ਕਾਲਜ ਨੇ ਜੀ, ਇਹਨਾਂ ਦਾ ਬਾਈਕਾਟ ਕੀਤਾ ਜਾਵੇ ਵੀ ਅਸੀਂ ਨਹੀਂ ਜਾਂਦੇ ਇਹਨਾਂ ਥਾਵਾਂ ਤੇ, ਅਸੀਂ ਨਹੀਂ ਕੰਮ ਕਰਦੇ। ਫਿਰ ਗੱਲ ਆਉਂਦੀ ਹੈ ਜੀ ਖਾਦੀ ਅਤੇ ਚਰਖਾ ਦੀ, ਕਿ ਗਾਂਧੀ ਜੀ ਨੇ ਪੇਂਡੂ ਲੋਕਾਂ ਨੂੰ ਖੱਦਰ ਦੇ ਕੱਪੜੇ ਪਹਿਨਣ ਅਤੇ ਚਰਖੇ ਨਾਲ ਸੂਤ ਕੱਤ ਕੇ ਕੱਪੜਾ ਤਿਆਰ ਕਰਨ ਲਈ ਕਿਹਾ। ਹਾਲਾਂਕਿ ਇਹ ਜਿਹੜਾ ਕੱਪੜਾ ਬਣਦਾ ਸੀਗਾ, ਉਹ ਬੜਾ ਹੀ ਖੁਰਦਰਾ ਜਿਹਾ ਕੱਪੜਾ ਹੁੰਦਾ ਸੀਗਾ, ਪਾਉਣ ਵਿੱਚ ਵੀ ਇੰਨਾ ਵਧੀਆ ਨਹੀਂ ਹੁੰਦਾ ਸੀਗਾ। ਬਟ ਇਹ ਕਹਿੰਦੇ ਸੀਗੇ ਵੀ ਤੁਸੀਂ ਅੰਗਰੇਜ਼ਾਂ ਨੂੰ ਦਿਖਾਓ ਕਿ ਬਈ ਅਸੀਂ ਆਪਦੇ ਦੇਸ਼ ਦੇ ਜਿਹੜੇ ਬਣੇ ਕੱਪੜੇ ਹੈਗੇ ਆ ਜੀ, ਆਪਾਂ ਤਾਂ ਉਹੀ ਯੂਜ਼ ਕਰਾਂਗੇ, ਤੁਹਾਡੇ ਅੰਗਰੇਜ਼ੀ ਕਾਰਖਾਨਿਆਂ ਵਿੱਚ ਬਣੇ ਕੱਪੜਿਆਂ ਦੀ ਵਰਤੋਂ ਅਸੀਂ ਨਹੀਂ ਕਰਨੀ। ਸੋ ਇਹਨਾਂ ਦਾ ਰੋਸ਼ ਪ੍ਰਗਟ ਕਰਨ ਦਾ ਇੱਕ ਵੱਖਰਾ ਤਰੀਕਾ ਸੀਗਾ ਕਿ ਖੱਦਰ ਦੇ ਬਣੇ ਕੱਪੜੇ ਵੀ ਪਾਵਾਂਗੇ, ਚਰਖੇ ਦੇ ਨਾਲ ਜਿਹੜਾ ਸੂਤ ਕੱਤ ਕੇ ਕੱਪੜਾ ਤਿਆਰ ਕਰਨ ਲਈ ਕਿਹਾ। ਤੇ ਉਹਨਾਂ ਨੇ ਪ੍ਰਚਾਰ ਕੀਤਾ ਕਿ ਵਿਦੇਸ਼ੀ ਜਿਹੜੀਆਂ ਵਸਤਾਂ ਨੇ ਜੀ, ਉਹਨਾਂ ਦੀ ਵਰਤੋਂ ਨਾ ਕੀਤੀ ਜਾਵੇ ਤੇ ਜਿਹੜੀਆਂ ਸਵਦੇਸ਼ੀ ਆਪਣੇ ਦੇਸ਼ ਵਿੱਚ ਬਣਾਈਆਂ ਚੀਜ਼ਾਂ ਹੈਗੀਆਂ ਨੇ ਜੀ, ਉਹਨਾਂ ਦੀ ਹੀ ਵਰਤੋਂ ਕੀਤੀ ਜਾਵੇ। ਫਿਰ 1919 ਈਸਵੀ ਦੇ ਐਕਟ ਅਨੁਸਾਰ ਕੀਤੇ ਗਏ ਸੁਧਾਰ ਭਾਰਤੀ ਲੋਕਾਂ ਨੂੰ ਖੁਸ਼ ਨਾ ਕਰ ਸਕੇ ਤੇ ਇਸ ਲਈ ਇੰਡੀਅਨ ਨੈਸ਼ਨਲ ਕਾਂਗਰਸ ਨੇ ਇਸ ਐਕਟ ਦਾ ਵਿਰੋਧ ਕਰਨ ਦੇ ਲਈ ਮਹਾਤਮਾ ਗਾਂਧੀ ਜੀ ਦੀ ਅਗਵਾਈ ਹੇਠ ਜਿਹੜਾ ਸੱਤਿਆਗ੍ਰਹਿ ਅੰਦੋਲਨ ਸੀਗਾ ਜੀ, ਉਹ ਸ਼ੁਰੂ ਕਰਤਾ। ਗੱਲ ਕਰਾਂਗੇ ਜੀ ਰੋਲਟ ਐਕਟ ਦੀ। ਰੋਲਟ ਐਕਟ ਜਿਹੜਾ ਸੀਗਾ ਜੀ, ਜਦੋਂ ਭਾਰਤੀ ਲੋਕਾਂ ਨੇ 1919 ਜਿਹੜਾ ਐਕਟ ਸੀਗਾ, ਇਹਦਾ ਵਿਰੋਧ ਕਰਨਾ ਸ਼ੁਰੂ ਕਰਤਾ ਤੇ ਅੰਗਰੇਜ਼ੀ ਸਰਕਾਰ ਨੇ ਹਾਲਤ ਉੱਪਰ ਕਾਬੂ ਕਰਨ ਦੇ ਲਈ ਉਹਨਾਂ ਨੇ 1919 ਈਸਵੀ ਦੇ ਵਿੱਚ ਨਾ ਇੱਕ ਰੋਲਟ ਐਕਟ ਪਾਸ ਕਰਤਾ। ਤੇ ਇਸ ਐਕਟ ਵਿੱਚ ਪਤਾ ਕੀ ਕਰ ਸਕਦੇ ਸੀਗੇ ਇਹ, ਕਿ ਬ੍ਰਿਟਿਸ਼ ਸਰਕਾਰ ਬਿਨਾਂ ਕਿਸੇ ਵਾਰੰਟ ਜਾਰੀ ਕੀਤੇ ਜਾਂ ਬਿਨਾਂ ਕਿਸੇ ਸੁਣਵਾਈ ਤੋਂ ਵੀ ਕਿਸੇ ਵੀ ਵਿਅਕਤੀ ਨੂੰ ਸ਼ੱਕ ਦੇ ਆਧਾਰ 'ਤੇ ਗ੍ਰਿਫਤਾਰ ਕਰ ਸਕਦੀ ਸੀਗੀ। ਵੀ ਇਹ ਤਾਂ ਧੱਕਾ ਹੀ ਹੋ ਗਿਆ ਨਾ ਭਾਰਤੀਆਂ ਨਾਲ, ਵੀ ਜੇਕਰ ਅੰਗਰੇਜ਼ਾਂ ਨਾਲ ਕਿਸੇ ਵਿਅਕਤੀ ਦੀ ਲੱਗਦੀ ਹੈਗੀ ਹੈ ਤੇ ਉਹ ਬਿਨਾਂ ਕੁਝ ਪੁੱਛ ਗਿੱਛ ਦੇ ਵੀ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਸਕਦੇ ਆ। ਸੋ ਉਹ ਵਿਅਕਤੀ ਆਪਣੀ ਗ੍ਰਿਫਤਾਰੀ ਵਿਰੁੱਧ ਅਦਾਲਤ ਵਿੱਚ ਕੋਈ ਅਪੀਲ ਨਹੀਂ ਕਰ ਸਕਦਾ। ਤੇ ਪੰਡਿਤ ਮੋਤੀ ਲਾਲ ਨਹਿਰੂ ਨੇ ਨਾ ਅਪੀਲ, ਨਾ ਵਕੀਲ, ਨਾ ਦਲੀਲ ਕਹਿ ਕੇ ਰੋਲਟ ਐਕਟ ਦੀ ਨਿੰਦਾ ਕੀਤੀ ਸੀਗੀ। ਕਿਹਨੇ? ਪੰਡਿਤ ਮੋਤੀ ਲਾਲ ਨਹਿਰੂ ਨੇ। ਗੱਲ ਕਰਾਂਗੇ ਜੀ ਜਲਿਆਂਵਾਲਾ ਬਾਗ ਹੱਤਿਆਕਾਂਡ ਦੀ, ਤੇ ਕਾਫੀ ਇਤਿਹਾਸ ਵਿੱਚ ਵੀ ਆਪਾਂ ਨੂੰ ਇਹਦੇ ਬਾਰੇ ਬੜੀ ਹੀ ਦਰਦ ਭਰੀ ਕਹਾਣੀ ਵੇਖਣ ਨੂੰ ਮਿਲਦੀ ਹੈ। ਤੇ ਉਹ ਕੀ ਅਸਲ ਕਹਾਣੀ ਹੈਗੀ ਆ ਜੀ, ਇਹਦੇ ਬਾਰੇ ਆਪਾਂ ਦੇਖਦੇ ਹਾਂ ਕਿ 1919 ਈਸਵੀ ਦੇ ਵਿੱਚ ਰੋਲਟ ਐਕਟ ਦੇ ਵਿਰੁੱਧ ਵੀ ਲੋਕਾਂ ਦਾ ਗੁੱਸਾ ਤਾਂ ਫਿਰ ਫੁੱਟਣਾ ਹੀ ਆ ਨਾ, ਤੇ ਇਸ ਐਕਟ ਦੇ ਵਿਰੁੱਧ ਰੋਸ ਪ੍ਰਗਟ ਕਰਨ ਦੇ ਲਈ ਗਾਂਧੀ ਜੀ ਦੇ ਕਹਿਣ 'ਤੇ ਪੰਜਾਬ ਵਿੱਚ ਹੜਤਾਲਾਂ ਹੋਈਆਂ, ਜਲਸੇ ਕੀਤੇ ਗਏ, ਜਲੂਸ ਕੱਢੇ ਗਏ। ਤੇ 10 ਅਪ੍ਰੈਲ 1919 ਦੀ ਗੱਲ ਹੈਗੀ ਆ। 10 ਅਪ੍ਰੈਲ 1919 ਈਸਵੀ ਨੂੰ ਅੰਮ੍ਰਿਤਸਰ ਵਿੱਚ ਪ੍ਰਸਿੱਧ ਨੇਤਾ ਡਾਕਟਰ ਕਿਚਲੂ ਅਤੇ ਡਾਕਟਰ ਸਤਿਆਪਾਲ ਨੂੰ ਗ੍ਰਿਫਤਾਰ ਫਿਰ ਕਰ ਲਿਆ ਗਿਆ। ਭਾਰਤੀ ਲੋਕਾਂ ਨੇ ਇਸ ਦਾ ਵਿਰੋਧ ਕਰਨ ਦੇ ਲਈ ਜਲੂਸ ਕੱਢਿਆ ਤੇ ਸਰਕਾਰ ਨੇ ਇਸ ਜਲੂਸ ਉੱਪਰ ਗੋਲੀ ਚਲਾਉਣ ਦਾ ਹੁਕਮ ਦਿੱਤਾ। ਸਿੱਟੇ ਵਜੋਂ ਕੀ ਹੋਇਆ ਵੀ ਕੁਝ ਵਿਅਕਤੀਆਂ ਦੀ ਮੌਤ ਹੋ ਗਈ ਤੇ ਇਸ ਕਰਕੇ ਗੁੱਸੇ ਵਿੱਚ ਆ ਕੇ ਭਾਰਤੀ ਲੋਕਾਂ ਨੇ 5 ਅੰਗਰੇਜ਼ ਅਫਸਰਾਂ ਦੀ ਹੱਤਿਆ ਕਰ ਦਿੱਤੀ। ਤੇ ਅੰਗਰੇਜ਼ੀ ਸਰਕਾਰ ਨੇ ਹਾਲਤ ਉੱਪਰ ਕਾਬੂ ਪਾਉਣ ਦੇ ਲਈ ਅੰਮ੍ਰਿਤਸਰ ਸ਼ਹਿਰ ਨੂੰ ਫੌਜ ਦੇ ਹਵਾਲੇ ਕਰ ਦਿੱਤਾ। ਤੇ 13 ਅਪ੍ਰੈਲ 1919 ਈਸਵੀ ਦੀ ਗੱਲ ਹੈਗੀ ਆ, ਵਿਸਾਖੀ ਦਾ ਦਿਨ ਸੀਗਾ। ਅੰਮ੍ਰਿਤਸਰ ਦੇ ਵਿੱਚ ਜਲਿਆਂਵਾਲਾ ਬਾਗ ਸਥਾਨ 'ਤੇ ਰੋਲਟ ਐਕਟ ਦਾ ਜਿਹੜਾ ਵਿਰੋਧ ਸੀਗਾ ਨਾ, ਵਿਰੋਧ ਕਰਨ ਦੇ ਲਈ ਲਗਭਗ 20,000 ਲੋਕ ਉੱਥੇ ਇਕੱਠੇ ਹੋ ਗਏ ਤੇ ਜਨਰਲ ਡਾਇਰ ਨੇ ਇਹਨਾਂ ਲੋਕਾਂ ਉੱਤੇ ਗੋਲੀ ਚਲਾਉਣ ਦਾ ਹੁਕਮ ਦੇ ਦਿੱਤਾ ਤੇ ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੱਤਾ, ਪਰੰਤੂ ਰਸਤੇ ਵਿੱਚ ਸੈਨਿਕ ਹੋਣ ਕਾਰਨ ਬਹੁਤ ਲੋਕ ਉੱਥੇ ਹੀ ਘਿਰ ਗਏ ਤੇ ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਸਾਰਾ ਜਲਿਆਂਵਾਲਾ ਬਾਗ ਸੀਗਾ ਜੀ, ਖੂਨ ਅਤੇ ਲਾਸ਼ਾਂ ਨਾਲ ਭਰ ਗਿਆ। ਤੇ ਇਸ ਖੂਨੀ ਸਾਕੇ ਦੌਰਾਨ ਲਗਭਗ 1000 ਲੋਕ ਤਾਂ ਕਹਿੰਦੇ ਮਾਰੇ ਗਏ ਅਤੇ 3000 ਤੋਂ ਵੱਧ ਜਿਹੜੇ ਲੋਕ ਸੀਗੇ ਜੀ, ਉਹ ਜ਼ਖਮੀ ਹੋ ਗਏ। ਤੇ ਇਸ ਹੱਤਿਆਕਾਂਡ ਦੀ ਖਬਰ ਸੁਣ ਕੇ ਲੋਕਾਂ ਵਿੱਚ ਅੰਗਰੇਜ਼ਾਂ ਵਿਰੁੱਧ ਰੋਸ਼ ਦੀ ਭਾਵਨਾ ਪੈਦਾ ਹੋ ਗਈ ਸੀਗੀ। ਸੋ ਕਾਫੀ ਦਰਦ ਭਰੀ ਕਹਾਣੀ ਹੈਗੀ ਆ ਜੀ ਵੀ ਕਿਵੇਂ ਲੋਕਾਂ ਨਾਲ ਵੀ ਧੱਕਾ ਕੀਤਾ ਗਿਆ, ਉਹਨਾਂ ਨੂੰ ਸ਼ਰੇਆਮ ਗੋਲੀ ਦੇ ਨਾਲ ਮਾਰ ਦਿੱਤਾ ਗਿਆ। ਵਿਸ਼ਾ ਅਧਿਐਨ ਆਪਾਂ ਵੇਖ ਲੈਂਦੇ ਹਾਂ। ਖਿਲਾਫਤ ਅੰਦੋਲਨ ਅਤੇ ਨਾ ਮਿਲਵਰਤਨ ਅੰਦੋਲਨ ਦੀ ਗੱਲ ਕਰਾਂਗੇ ਕਿ ਜਦੋਂ ਪਹਿਲਾ ਵਿਸ਼ਵ ਯੁੱਧ ਖਤਮ ਹੋਣ ਪਿੱਛੋਂ ਅੰਗਰੇਜ਼ਾਂ ਨੇ ਤੁਰਕੀ ਦੇਸ਼ ਨੂੰ ਕਈ ਹਿੱਸਿਆਂ ਵਿੱਚ ਵੰਡ ਦਿੱਤਾ ਅਤੇ ਖਲੀਫਾ ਨੂੰ ਗ੍ਰਿਫਤਾਰ ਕਰ ਲਿਆ, ਤੇ ਇਸ ਲਈ ਭਾਰਤ ਦੇ ਜਿਹੜੇ ਮੁਸਲਮਾਨ ਸੀਗੇ, ਲੋਕਾਂ ਨੇ ਅੰਗਰੇਜ਼ਾਂ ਦਾ ਜਿਹੜਾ ਵਿਰੋਧ ਕਰਨ ਦੇ ਲਈ ਖਿਲਾਫਤ ਅੰਦੋਲਨ ਸ਼ੁਰੂ ਕੀਤਾ। ਤੇ ਇਸ ਦੀ ਅਗਵਾਈ ਕਿਹਨੇ ਕੀਤੀ ਸੀਗੀ? ਸ਼ੌਕਤ ਅਲੀ, ਮੁਹੰਮਦ ਅਲੀ, ਅਬੁਲ ਕਲਾਮ ਆਜ਼ਾਦ, ਅਜ਼ਮਲ ਖਾਂ, ਇਹਨਾਂ ਨੇ ਕੀਤੀ ਸੀਗੀ ਖਿਲਾਫਤ ਅੰਦੋਲਨ ਦੀ ਅਗਵਾਈ। ਤੇ ਮਹਾਤਮਾ ਗਾਂਧੀ ਅਤੇ ਬਾਲ ਗੰਗਾਧਰ ਤਿਲਕ ਨੇ ਹਿੰਦੂਆਂ ਅਤੇ ਮੁਸਲਮਾਨਾਂ ਦੇ ਵਿੱਚ ਏਕਤਾ ਸਥਾਪਿਤ ਕਰਨ ਦੇ ਲਈ ਇਸ ਅੰਦੋਲਨ ਵਿੱਚ ਹਿੱਸਾ ਲਿਆ ਵੀ ਸਾਰੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇਣਗੇ। ਤੇ ਨਾ ਮਿਲਵਰਤਨ, ਨਾਨ ਕੋਆਪਰੇਸ਼ਨ ਮੂਵਮੈਂਟ ਇਹਨੂੰ ਕਹਿ ਦਿੰਦੇ ਹੋ ਤੁਸੀਂ, ਕਿ 1920 ਈਸਵੀ ਦੇ ਵਿੱਚ ਮਹਾਤਮਾ ਗਾਂਧੀ ਜੀ ਨੇ ਅੰਗਰੇਜ਼ੀ ਸਰਕਾਰ ਖਿਲਾਫ ਨਾ ਮਿਲਵਰਤਨ ਅੰਦੋਲਨ ਸ਼ੁਰੂ ਕੀਤਾ। ਮਹਾਤਮਾ ਗਾਂਧੀ ਜੀ ਨੇ ਆਪਣੀ ਕੇਸਰ ਏ ਹਿੰਦ ਦੀ ਜਿਹੜੀ ਉਪਾਧੀ ਸੀਗੀ, ਜਿਹੜੀ ਇਹਨਾਂ ਨੂੰ ਮਿਲੀ ਸੀਗੀ, ਉਹ ਵਾਪਸ ਕਰਤੀ ਸਰਕਾਰ ਨੂੰ ਤੇ ਉਹਨਾਂ ਨੇ ਭਾਰਤੀ ਲੋਕਾਂ ਦਾ ਜਿਹੜਾ ਅੰਦੋਲਨ ਸੀਗਾ, ਉਹਦੇ ਵਿੱਚ ਸ਼ਾਮਿਲ ਹੋਣ ਦੇ ਲਈ ਬੇਨਤੀ ਕੀਤੀ। ਹਜ਼ਾਰਾਂ ਦੀ ਗਿਣਤੀ ਵਿੱਚ ਕਹਿੰਦੇ ਜਿਹੜੇ ਵਿਦਿਆਰਥੀ ਸੀਗੇ, ਉਹਨਾਂ ਨੇ ਸਕੂਲ ਅਤੇ ਕਾਲਜਾਂ ਵਿੱਚ ਪੜ੍ਹਨਾ ਛੱਡਤਾ ਉਹਨਾਂ ਦੀ ਗੱਲ ਸੁਣ ਕੇ, ਤੇ ਜਿਹੜੀਆਂ ਰਾਸ਼ਟਰੀ ਸਿੱਖਿਆ ਸੰਸਥਾਵਾਂ ਸੀਗੀਆਂ, ਜਿਵੇਂ ਕਿ ਕਾਸ਼ੀ ਵਿਦਿਆਪੀਠ, ਗੁਜਰਾਤ ਵਿਦਿਆਪੀਠ, ਤਿਲਕ ਵਿਦਿਆਪੀਠ, ਇਹਦੇ ਵਿੱਚ ਪੜ੍ਹਨਾ ਸ਼ੁਰੂ ਕਰਤਾ। ਜਿਹੜੇ ਕਿ ਲੋਕਲ ਸਵਦੇਸ਼ੀ ਜਿਹੜੇ ਵਿਦਿਆਪੀਠ ਸੀਗੇ, ਉੱਥੇ ਉਹਨਾਂ ਨੇ ਪੜ੍ਹਨਾ ਸ਼ੁਰੂ ਕਰਤਾ। ਅਨੇਕਾਂ ਭਾਰਤੀ ਲੋਕਾਂ ਨੇ ਗਾਂਧੀ ਜੀ ਦੇ ਕਹਿਣ ਤੇ ਆਪਣੀਆਂ ਨੌਕਰੀਆਂ ਵੀ ਛੱਡ ਦਿੱਤੀਆਂ ਅਤੇ ਉਪਾਧੀਆਂ ਜਿਹੜੀਆਂ ਮਿਲੀਆਂ ਸੀਗੀਆਂ ਸਰਕਾਰ ਨੂੰ ਵਾਪਸ ਕਰ ਦਿੱਤੀਆਂ। ਦੇਸ਼ ਦੇ ਕਹਿੰਦੇ ਸੈਂਕੜੇ ਜਿਹੜੇ ਵਕੀਲ ਸੀਗੇ ਵੀ ਉਹਨਾਂ ਨੇ ਆਪਣੀ ਵਕਾਲਤ ਛੱਡ ਦਿੱਤੀ, ਨੌਕਰੀ ਛੱਡਤੀ, ਤੇ ਜਿਨ੍ਹਾਂ ਵਿੱਚ ਮੋਤੀ ਲਾਲ ਨਹਿਰੂ, ਡਾਕਟਰ ਰਜਿੰਦਰ ਪ੍ਰਸਾਦ, ਆਰ.ਸੀ. ਦਾਸ, ਸਰਦਾਰ ਪਟੇਲ, ਲਾਲਾ ਲਾਜਪਤ ਰਾਏ ਆਦਿ ਨਾਂ ਪ੍ਰਸਿੱਧ ਹੈਗੇ ਆ ਜੀ। ਲੋਕਾਂ ਨੇ ਵਿਦੇਸ਼ੀ ਕੱਪੜਿਆਂ ਦਾ ਵੀ ਤਿਆਗ ਕਰਤਾ, ਚਰਖੇ ਦੁਆਰਾ ਜਿਹੜੇ ਬਣੇ ਖਾਦੀ ਦੇ ਕੱਪੜੇ ਹੈਗੇ ਆ ਜੀ, ਉਹਨਾਂ ਦੀ ਵਰਤੋਂ ਕੀਤੀ। ਤੇ ਸਰਕਾਰ ਨੇ ਇਸ ਮੂਵਮੈਂਟ ਨੂੰ, ਅੰਦੋਲਨ ਨੂੰ ਖਤਮ ਕਰਨ ਦੇ ਲਈ, ਕੁਚਲਣ ਦੇ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਅੰਦੋਲਨ ਕਰਨ ਵਾਲੇ ਲੋਕਾਂ ਨੂੰ ਗ੍ਰਿਫਤਾਰ ਕੀਤਾ। ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਗੋਰਖਪੁਰ ਦੀ ਗੱਲ ਹੈਗੀ ਆ ਵੀ ਉਹਦੇ ਪਿੰਡ ਚੌਰੀ ਚੌਰਾ ਵਿੱਚ ਕਾਂਗਰਸ ਦਾ ਸੰਮੇਲਨ ਹੋ ਰਿਹਾ ਸੀਗਾ ਤੇ ਇਸ ਸੰਮੇਲਨ ਵਿੱਚ ਨਾ ਲਗਭਗ 3000 ਕਿਸਾਨ ਹਿੱਸਾ ਲੈ ਰਹੇ ਸੀਗੇ। ਤੇ ਇੱਥੇ ਪੁਲਿਸ ਨੇ ਕੀ ਕੀਤਾ ਵੀ ਕਿਸਾਨਾਂ ਤੇ ਗੋਲੀਆਂ ਚਲਾਤੀਆਂ ਤੇ ਕਿਸਾਨਾਂ ਨੂੰ ਵੀ ਗੁੱਸਾ ਆ ਗਿਆ ਫਿਰ, ਤੇ ਕਿਸਾਨਾਂ ਨੇ ਗੁੱਸੇ ਵਿੱਚ ਆ ਕੇ ਵੀ ਪੁਲਿਸ ਥਾਣੇ ਤੇ ਹਮਲਾ ਕਰਤਾ ਤੇ ਉਸ ਨੂੰ ਅੱਗ ਲਾਤੀ, ਤੇ ਅੱਗ ਲਾਈ ਤੇ ਫਿਰ ਕੋਈ ਤਾਂ ਮਰੂਗਾ ਹੀ। ਤੇ ਫਿਰ 22 ਸਿਪਾਹੀ ਜਿਹੜੇ ਸੀਗੇ, ਉਹ ਮੌਤ ਹੋ ਗਈ ਉਹਨਾਂ ਦੀ। ਤੇ ਮਹਾਤਮਾ ਗਾਂਧੀ ਜੀ ਨੇ ਫਿਰ ਬਾਰਦੋਲੀ ਵਿੱਚ ਫਿਰ ਨਾ ਮਿਲਵਰਤਨ ਅੰਦੋਲਨ ਨੂੰ ਮੁਲਤਵੀ ਕਰਤਾ। ਕਹਿੰਦੇ ਵੀ ਨਹੀਂ ਨਹੀਂ, ਅਸੀਂ ਤਾਂ ਅਹਿੰਸਾ ਜਿਹੜੀ ਸੀਗੀ ਵੀ ਅਹਿੰਸਾ ਦੇ ਮਾਰਗ ਤੇ ਚੱਲਦੇ ਹੈਗੇ ਆ, ਵੀ ਇਹ ਤਾਂ ਕੰਮ ਖਰਾਬ ਹੋ ਰਿਹਾ। ਤੇ ਮਹਾਤਮਾ ਗਾਂਧੀ ਕਹਿੰਦੇ ਕਿ ਨਹੀਂ ਨਹੀਂ, ਵੀ ਆਪਾਂ ਇਹਨੂੰ ਮੁਲਤਵੀ ਕਰਦੇ ਹਾਂ। ਸੋ ਉਹਨਾਂ ਨੇ ਨਾ ਮਿਲਵਰਤਨ ਅੰਦੋਲਨ ਮੁਲਤਵੀ ਕਰਤਾ ਤੇ ਕਾਫੀ ਸੋ ਲੋਕ ਉਦੋਂ ਗੁੱਸਾ ਵੀ ਹੋਏ ਸੀਗੇ ਵੀ ਇਹ ਅੰਦੋਲਨ ਮੁਲਤਵੀ ਨਹੀਂ ਸੀ ਕਰਨਾ ਚਾਹੀਦਾ, ਬਟ ਚਲੋ ਉਦੋਂ ਆਪਣੀ ਆਪਣੀ ਥਿੰਕਿੰਗ ਸੀਗੀ। ਸੋ ਇਸ ਟਾਈਮ ਇਹਨਾਂ ਵੱਲੋਂ ਇਹ ਜਿਹੜਾ ਅੰਦੋਲਨ ਸੀਗਾ ਜੀ, ਮੁਲਤਵੀ ਕਰ ਦਿੱਤਾ ਗਿਆ ਸੀਗਾ। ਤੇ ਅੰਦੋਲਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਮੁਲਤਵੀ ਕਰ ਦਿੱਤਾ ਗਿਆ, ਫਿਰ ਵੀ ਇਸ ਅੰਦੋਲਨ ਦੇ ਵਿੱਚ ਨਾ ਲਗਭਗ ਕਹਿ ਸਕਦੇ ਹਾਂ ਵੀ ਸਾਰਿਆਂ ਨੇ ਹਿੱਸਾ ਲਿਆ ਸੀਗਾ, ਜਿਹਦੇ ਨਾਲ ਰਾਸ਼ਟਰੀ ਭਾਵਨਾ ਪੈਦਾ ਹੋਈ। ਇਸਤਰੀਆਂ ਨੇ ਵੀ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ ਇਸ ਅੰਦੋਲਨ ਦੇ ਵਿੱਚ, ਜਿਸ ਕਰਕੇ ਉਹਨਾਂ ਵਿੱਚ ਆਤਮ ਵਿਸ਼ਵਾਸ ਪੈਦਾ ਹੋਇਆ ਤੇ ਇਸ ਅੰਦੋਲਨ ਕਾਰਨ ਕਾਂਗਰਸ ਪਾਰਟੀ ਲੋਕਾਂ ਵਿੱਚ ਮਸ਼ਹੂਰ ਹੋ ਗਈ ਸੀਗੀ। ਤੇ 1922 ਈਸਵੀ ਦੇ ਵਿੱਚ ਗਾਂਧੀ ਜੀ ਨੇ ਨਾ ਮਿਲਵਰਤਨ ਅੰਦੋਲਨ ਵਾਪਸ ਲੈ ਲਿਆ। 1923 ਈਸਵੀ ਵਿੱਚ ਸੁਤੰਤਰਤਾ ਪ੍ਰਾਪਤ ਕਰਨ ਦੇ ਲਈ ਪੰਡਿਤ ਮੋਤੀ ਲਾਲ ਨਹਿਰੂ ਅਤੇ ਸੀ.ਆਰ. ਦਾਸ ਨੇ ਸਵਰਾਜ ਪਾਰਟੀ ਦੀ ਸਥਾਪਨਾ ਕੀਤੀ, ਜਿਸ ਦਾ ਮੁੱਖ ਉਦੇਸ਼ ਕੀ ਸੀ? ਚੋਣਾਂ ਵਿੱਚ ਹਿੱਸਾ ਲੈਣਾ ਅਤੇ ਆਜ਼ਾਦੀ ਪ੍ਰਾਪਤ ਕਰਨ ਦੇ ਲਈ ਸੰਘਰਸ਼ ਕਰਨਾ ਸੀਗਾ। ਫਿਰ 1 ਨਵੰਬਰ ਦੀ ਗੱਲ ਆਉਂਦੀ ਹੈ। 1 ਨਵੰਬਰ 1923 ਈਸਵੀ ਦੇ ਵਿੱਚ ਕੇਂਦਰੀ ਅਸੈਂਬਲੀ ਅਤੇ ਵਿਧਾਨ ਸਭਾਵਾਂ ਦੀਆਂ ਜਿਹੜੀਆਂ ਚੋਣਾਂ ਸੀਗੀਆਂ, ਉਹਦੇ ਵਿੱਚ ਸਵਰਾਜ ਪਾਰਟੀ ਨੂੰ ਮਹੱਤਵਪੂਰਨ ਸਫਲਤਾ ਪ੍ਰਾਪਤ ਹੋਈ ਸੀ। ਹੁਣ ਆਪਾਂ ਕੁਝ ਪੰਜਾਬ ਦੀਆਂ ਲਹਿਰਾਂ ਬਾਰੇ ਵੀ ਸਮਝ ਲੈਂਦੇ ਹਾਂ ਵੀ ਗੁਰਦੁਆਰਾ ਸੁਧਾਰ ਲਹਿਰਾਂ ਵੀ 1920 ਤੋਂ ਲੈ ਕੇ 1925 ਈਸਵੀ ਤੱਕ ਵੀ ਇਸ ਦੌਰਾਨ ਨਾ ਵੀ ਪੰਜਾਬ ਵਿੱਚ ਗੁਰਦੁਆਰਿਆਂ ਨੂੰ ਮਹੰਤਾਂ ਦੇ ਕਬਜ਼ੇ ਹੇਠੋਂ ਆਜ਼ਾਦ ਕਰਾਉਣ ਦੇ ਲਈ ਨਾ ਵੀ ਗੁਰਦੁਆਰਾ ਸੁਧਾਰ ਲਹਿਰ ਦੀ ਸਥਾਪਨਾ ਕੀਤੀ ਗਈ।
ਤੇ ਇਸ ਲਹਿਰ ਦੀ ਅਗਵਾਈ ਜਾਂ ਫਿਰ ਇਸ ਲਹਿਰ ਨੂੰ ਅਕਾਲੀ ਲਹਿਰ ਵੀ ਕਿਹਾ ਜਾਂਦਾ ਆ, ਕਿਉਂਕਿ ਅਕਾਲੀਆਂ ਦੁਆਰਾ ਹੀ ਗੁਰਦੁਆਰਿਆਂ ਨੂੰ ਸੁਤੰਤਰ ਕਰਵਾਇਆ ਗਿਆ ਸੀਗਾ। ਤੇ ਗੁਰਦੁਆਰਾ ਸੁਧਾਰ ਅੰਦੋਲਨ ਨੂੰ ਸਫਲ ਬਣਾਉਣ ਦੇ ਲਈ ਅਕਾਲੀ ਦਲ ਦੇ ਕਈ ਮੋਰਚੇ ਲਗਾਏ ਗਏ, ਜਿਨ੍ਹਾਂ ਵਿੱਚੋਂ ਕੁਝ ਜਿਹੜੇ ਮੋਰਚੇ ਸੀਗਾ ਉਹਨਾਂ ਦਾ ਆਪਾਂ ਵਰਣਨ ਕਰਾਂਗੇ। ਮੁੱਖ ਮੋਰਚੇ ਜਿਹੜੇ ਸੀਗੇ ਜੀ, ਉਹਨਾਂ ਵਿੱਚੋਂ ਪਹਿਲਾ ਹੈਗਾ ਜੀ ਨਨਕਾਣਾ ਸਾਹਿਬ ਦਾ ਮੋਰਚਾ। ਵੀ ਨਨਕਾਣਾ ਸਾਹਿਬ ਗੁਰਦੁਆਰੇ ਦਾ ਮਹੰਤ ਨਰਾਇਣ ਦਾਸ ਇੱਕ ਬੜਾ ਹੀ ਕਰੈਕਟਰਲੈਸ, ਚਰਿੱਤਰਹੀਣ ਵਿਅਕਤੀ ਸੀਗਾ, ਜਿਸ ਨੂੰ ਕੱਢਣ ਦੇ ਲਈ 20 ਫਰਵਰੀ 1921 ਦੇ ਵਿੱਚ ਸਿੱਖਾਂ ਦਾ ਇੱਕ ਜੱਥਾ ਨਨਕਾਣਾ ਸਾਹਿਬ ਗੁਰਦੁਆਰਾ ਵਿੱਚ ਗਿਆ। ਨਰਾਇਣ ਦਾਸ ਜਿਹੜਾ ਸੀਗਾ, ਮਹੰਤ ਦੇ ਗੁੰਡਿਆਂ ਨੇ ਜੱਥੇ ਤੇ ਹਮਲਾ ਕਰਤਾ। ਨਰਾਇਣ ਦਾਸ ਮਹੰਤ ਦੇ ਜਿਹੜੇ ਗੁੰਡੇ ਸੀਗੇ, ਜੱਥੇ ਤੇ ਹਮਲਾ ਕਰਤਾ ਤੇ ਜੱਥੇ ਦੇ ਨੇਤਾ ਭਾਈ ਲక్ష్ਮਣ ਸਿੰਘ ਅਤੇ ਲਗਭਗ 130 ਸਿੱਖ ਨੂੰ ਜਿਉਂਦੇ ਹੀ ਜਲਾ ਦਿੱਤਾ। ਤੇ ਹੱਤਿਆਕਾਂਡ ਦੀ ਖਬਰ ਸੁਣ ਕੇ ਵੀ ਸਿੱਖਾਂ ਨੂੰ ਗੁੱਸਾ ਆ ਗਿਆ ਅਤੇ ਉਹਨਾਂ ਨੇ ਮੋਰਚਾ ਲਗਾ ਦਿੱਤਾ ਵੀ ਅੰਗਰੇਜ਼ੀ ਸਰਕਾਰ ਨੇ ਗੁਰਦੁਆਰਿਆਂ ਦਾ ਪ੍ਰਬੰਧ ਸਿੱਖਾਂ ਨੂੰ ਫਿਰ ਸੌਂਪ ਦਿੱਤਾ। ਫਿਰ ਗੱਲ ਆਉਂਦੀ ਹੈ ਜੀ ਚਾਬੀਆਂ ਦਾ ਮੋਰਚਾ ਦੀ। ਅੰਗਰੇਜ਼ੀ ਸਰਕਾਰ ਕੋਲ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਖਜ਼ਾਨੇ ਦੀਆਂ ਚਾਬੀਆਂ ਸੀਗੀਆਂ ਤੇ 21 ਨਵੰਬਰ 1921 ਈਸਵੀ ਦੇ ਵਿੱਚ ਅਕਾਲੀਆਂ ਨੇ ਸਰਕਾਰ ਤੋਂ ਖਜ਼ਾਨੇ ਦੀਆਂ ਚਾਬੀਆਂ ਮੰਗੀਆਂ, ਪਰੰਤੂ ਸਰਕਾਰ ਕਹਿੰਦੀ ਵੀ ਅਸੀਂ ਨਹੀਂ ਦਿੰਦੇ। ਇਸ ਕਰਕੇ ਫਿਰ ਅਕਾਲੀਆਂ ਨੇ ਕੀ ਕਿਹਾ ਵੀ ਸਰਕਾਰ ਦਾ ਵਿਰੋਧ ਕੀਤਾ, ਜਿਸ ਕਰਕੇ ਸਰਕਾਰ ਨੇ ਕਈ ਅਕਾਲੀਆਂ ਨੂੰ ਕੈਦ ਕਰ ਲਿਆ। ਤੇ ਪਰੰਤੂ ਅਕਾਲੀ ਜਿਹੜੇ ਸੀਗੇ ਉਹ ਹੋਰ ਜੱਥੇ ਭੇਜਦੇ ਰਹੇ ਵੀ ਕਦੇ ਤਾਂ ਸਾਨੂੰ ਹੱਲ ਮਿਲੂਗਾ। ਫਿਰ ਸਰਕਾਰ ਨੇ ਅਕਾਲੀਆਂ ਉੱਤੇ ਲਾਠੀਚਾਰਜ ਦਾ ਹੁਕਮ ਦੇ ਦਿੱਤਾ, ਪਰੰਤੂ ਅਕਾਲੀਆਂ ਨੇ ਹਿੰਮਤ ਨਾ ਹਾਰੀ ਤੇ ਅੰਤ ਵਿੱਚ ਸਰਕਾਰ ਨੇ ਨਾ 17 ਫਰਵਰੀ 1922 ਈਸਵੀ ਨੂੰ ਅਕਾਲੀਆਂ ਨੂੰ ਫਿਰ ਚਾਬੀਆਂ ਸੌਂਪ ਹੀ ਦਿੱਤੀਆਂ। ਤੇ ਗੁਰੂ ਦੇ ਬਾਗ ਦਾ ਮੋਰਚਾ ਜੀ। ਗੁਰੂ ਦੇ ਬਾਗ ਗੁਰਦੁਆਰੇ ਦਾ ਪ੍ਰਬੰਧ ਮਹੰਤ ਸੁੰਦਰਦਾਸ ਪਾਸ ਸੀਗਾ, ਜਿਹੜਾ ਕਿ ਬੜਾ ਹੀ ਚਰਿੱਤਰਹੀਣ ਵਿਅਕਤੀ ਸੀ। ਫਿਰ ਅਗਸਤ 1921 ਦੀ ਗੱਲ ਆਉਂਦੀ ਹੈ ਵੀ ਅਕਾਲੀਆਂ ਨੇ ਇੱਕ ਜੱਥਾ ਸਾਡਾ ਜਿਸ ਸੀਗਾ ਜੀ ਉਹ ਭੇਜਿਆ, ਗੁਰਦੁਆਰੇ ਦਾ ਪ੍ਰਬੰਧ ਆਪਣੇ ਹੱਥਾਂ ਵਿੱਚ ਫਿਰ ਲੈ ਲਿਆ। ਮਹੰਤ ਸੁੰਦਰਦਾਸ ਨੇ ਪੁਲਿਸ ਬੁਲਾਈ, ਜਿਸ ਨੇ ਅਕਾਲੀਆਂ ਨੂੰ ਗ੍ਰਿਫਤਾਰ ਕਰ ਲਿਆ, ਪਰੰਤੂ ਅਕਾਲੀਆਂ ਨੇ ਜੱਥੇ ਭੇਜਣੇ ਜਾਰੀ ਰੱਖੇ। ਅੰਤ ਸਰਕਾਰ ਨੇ 17 ਨਵੰਬਰ 1922 ਈਸਵੀ ਨੂੰ ਗੁਰਦੁਆਰੇ ਦੀਆਂ ਜਿਹੜੀਆਂ ਚਾਬੀਆਂ ਸੀਗੀਆਂ ਅਕਾਲੀਆਂ ਨੂੰ ਫਿਰ ਦੇ ਦਿੱਤੀਆਂ। ਪੰਜਾ ਸਾਹਿਬ ਦਾ ਸਾਕਾ। ਜਦੋਂ ਗੁਰੂ ਦੇ ਬਾਗ ਦਾ ਮੋਰਚਾ ਲੱਗਾ ਹੋਇਆ ਸੀ ਤਾਂ ਇਸ ਵਿੱਚ ਹਿੱਸਾ ਲੈਣ ਵਾਲੇ ਇੱਕ ਜੱਥੇ ਨੂੰ ਰੇਲ ਗੱਡੀ ਦੁਆਰਾ ਅਟਕ ਦੀ ਜੇਲ੍ਹ ਵਿੱਚ ਭੇਜਣ ਦੇ ਲਈ ਲਿਜਾਇਆ ਜਾ ਰਿਹਾ ਸੀਗਾ ਤੇ ਪੰਜਾ ਸਾਹਿਬ ਦੇ ਅਕਾਲੀਆਂ ਨੇ ਇਸ ਜੱਥੇ ਦੇ ਅਕਾਲੀਆਂ ਨੂੰ ਲੰਗਰ ਛਕਾਉਣ ਦੇ ਲਈ ਰੇਲ ਗੱਡੀ ਰੋਕਣ ਲਈ ਕਿਹਾ, ਪਰੰਤੂ ਸਰਕਾਰ ਨੇ ਅਜਿਹਾ ਕਰਨ ਤੋਂ ਨਾ ਕਰਤੀ। ਤਾਂ ਫਿਰ ਭਾਈ ਪ੍ਰਤਾਪ ਸਿੰਘ ਅਤੇ ਭਾਈ ਕਰਮ ਸਿੰਘ ਗੱਡੀ ਅੱਗੇ ਲੇਟ ਗਏ ਤੇ ਸ਼ਹੀਦ ਹੋ ਗਏ। ਫਿਰ ਜੀ ਜੈਤੋ ਦਾ ਮੋਰਚਾ ਜੀ। 1923 ਈਸਵੀ ਦੇ ਵਿੱਚ ਨਾਭੇ ਦੇ ਮਹਾਰਾਜੇ ਸਰਦਾਰ ਰਿਪੁਦਮਨ ਸਿੰਘ ਨੂੰ ਅਕਾਲੀਆਂ ਦੀ ਸਹਾਇਤਾ ਕਰਨ ਦੇ ਜੁਰਮ ਕਾਰਨ ਗੱਦੀ ਉੱਤੋਂ ਉਤਾਰ ਦਿੱਤਾ ਗਿਆ। ਅਕਾਲੀਆਂ ਨੇ 21 ਫਰਵਰੀ 1924 ਈਸਵੀ ਨੂੰ ਸਰਕਾਰ ਦੇ ਵਿਰੁੱਧ 500 ਅਕਾਲੀਆਂ ਦਾ ਜੱਥਾ ਭੇਜਿਆ। ਪੁਲਿਸ ਨੇ ਜੱਥੇ ਤੇ ਗੋਲੀ ਚਲਾਈ, ਇਸ ਕਰਕੇ 100 ਤੋਂ ਵੱਧ ਅਕਾਲੀਆਂ ਦੀ ਮੌਤ ਹੋ ਗਈ, 200 ਤੋਂ ਜਿਹੜੇ ਵੱਧ ਅਕਾਲੀ ਸੀਗੇ ਉਹ ਜ਼ਖਮੀ ਹੋ ਗਏ ਤੇ 1925 ਈਸਵੀ ਦੇ ਵਿੱਚ ਅੰਤ ਵਿੱਚ ਸਰਕਾਰ ਨੇ ਜੈਤੋ ਦਾ ਜਿਹੜਾ ਗੁਰਦੁਆਰਾ ਸੀਗਾ ਜੀ ਅਕਾਲੀਆਂ ਦੇ ਹਵਾਲੇ ਕਰਤਾ। ਸੋ ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਲਹਿਰਾਂ ਚਲਾਈਆਂ ਗਈਆਂ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸਾਈਮਨ ਕਮਿਸ਼ਨ ਦੀ। ਸਾਈਮਨ ਕਮਿਸ਼ਨ ਤੁਸੀਂ ਵਾਰ-ਵਾਰ ਸੁਣਿਆ ਹੋਊਗਾ ਕਿ ਅੰਗਰੇਜ਼ੀ ਸਰਕਾਰ ਨੇ 1919 ਈਸਵੀ ਦੇ ਵਿੱਚ ਸੁਧਾਰ ਐਕਟ ਦਾ ਜਾਇਜ਼ਾ ਲੈਣ ਦੇ ਲਈ 1928 ਈਸਵੀ ਦੇ ਵਿੱਚ ਕੀ ਕੀਤਾ ਵੀ ਸਾਈਮਨ ਕਮਿਸ਼ਨ ਨੂੰ ਭਾਰਤ ਭੇਜਿਆ।
ਤੇ ਭੇਜਿਆ ਭਾਰਤ ਵਿੱਚ ਸੀਗਾ, ਭਾਰਤ ਦੇ ਲਈ ਭੇਜਿਆ ਸੀਗਾ, ਬਟ ਸਾਰੇ ਮੈਂਬਰ ਅੰਗਰੇਜ਼ ਸੀਗੇ, ਭਾਰਤੀ ਕੋਈ ਹੈ ਨਹੀਂ ਸੀ। ਤੇ ਜਿਸ ਕਰਕੇ ਵੀ ਇਸ ਕਮਿਸ਼ਨ ਦਾ ਵਿਰੋਧ ਕੀਤਾ ਗਿਆ, ਕਾਲੀਆਂ ਝੰਡੀਆਂ ਵਿਖਾਈਆਂ ਗਈਆਂ, ਕਿਹਾ ਵੀ Simon Commission go back, Simon Commission ਵਾਪਸ ਜਾਓ, ਇਹ ਨਾਅਰੇ ਲਗਾਏ ਗਏ। ਤੇ ਪੁਲਿਸ ਨੇ ਫਿਰ ਇਹਨਾਂ ਅੰਦੋਲਨ ਕਰਨ ਵਾਲੇ ਲੋਕਾਂ 'ਤੇ ਲਾਠੀਚਾਰਜ ਕੀਤਾ, ਜਿਨ੍ਹਾਂ ਵਿੱਚੋਂ ਲਾਲਾ ਲਾਜਪਤ ਰਾਏ ਵੀ ਸੀਗੇ, ਜ਼ਖਮੀ ਹੋ ਗਏ, ਉਹਨਾਂ ਦੀ ਅੱਗੇ ਜਾ ਕੇ ਮੌਤ ਹੋ ਗਈ। ਫਿਰ ਕ੍ਰਾਂਤੀਕਾਰ ਲਹਿਰ ਦੀ ਗੱਲ ਕਰਦੇ ਹਾਂ, ਕ੍ਰਾਂਤੀਕਾਰੀ ਲਹਿਰ ਦੀ, ਕਿ 1921 ਈਸਵੀ ਦੇ ਵਿੱਚ ਪੰਜਾਬ ਦੇ ਹੁਸ਼ਿਆਰਪੁਰ ਵਿਖੇ ਵੀ ਬੱਬਰ ਅਕਾਲੀ ਲਹਿਰ ਸ਼ੁਰੂ ਕੀਤੀ ਗਈ ਤੇ ਜਿਨ੍ਹਾਂ ਦੇ ਸੰਸਥਾਪਕ ਕੌਣ ਸੀਗੇ ਜੀ? ਕ੍ਰਿਸ਼ਨ ਸਿੰਘ ਜੀ ਸੀਗੇ। ਤੇ ਉੱਥੇ ਉਹਨਾਂ ਦਾ ਜਿਹੜਾ ਮੁੱਖ ਉਦੇਸ਼ ਸੀਗਾ ਜੀ, ਸਵਰਾਜ ਪ੍ਰਾਪਤ ਕਰਨਾ ਸੀਗਾ। ਫਿਰ 1926 ਈਸਵੀ ਦੇ ਵਿੱਚ ਭਗਤ ਸਿੰਘ ਦੀ ਗੱਲ ਕੀਤੀ ਜਾਂਦੀ ਹੈ, ਰਾਜਗੁਰੂ, ਸੁਖਦੇਵ, ਭਗਵਤੀ ਚਰਨ ਵੋਰਾ, ਇਹਨਾਂ ਨੇ ਲਾਹੌਰ ਵਿੱਚ ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕੀਤੀ। ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕਿਹਦੇ ਦੁਆਰਾ ਕੀਤੀ ਗਈ? 1926 ਈਸਵੀ ਦੇ ਵਿੱਚ ਭਗਤ ਸਿੰਘ, ਰਾਜਗੁਰੂ, ਸੁਖਦੇਵ, ਭਗਵਤੀ ਚਰਨ ਵੋਰਾ, ਇਹਨਾਂ ਨੇ ਲਾਹੌਰ ਵਿੱਚ ਨੌਜਵਾਨ ਭਾਰਤੀ ਸਭਾ ਦੀ ਸਥਾਪਨਾ ਕੀਤੀ। ਤੇ ਇਸ ਸਭਾ ਨੇ 1928 ਈਸਵੀ ਦੇ ਵਿੱਚ ਲਾਹੌਰ ਵਿਖੇ ਸਾਈਮਨ ਕਮਿਸ਼ਨ ਦਾ ਬਾਈਕਾਟ ਕੀਤਾ ਸੀਗਾ। ਪੁਲਿਸ ਨੇ ਕ੍ਰਾਂਤੀਕਾਰੀਆਂ ਉੱਤੇ ਲਾਠੀਚਾਰਜ ਕੀਤਾ, ਇਸ ਨਾਲ ਲਾਲਾ ਲਾਜਪਤ ਰਾਏ ਦੀ ਮੌਤ ਹੋ ਗਈ ਸੀਗੀ। ਤੇ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਲਈ ਫਿਰ ਭਗਤ ਸਿੰਘ ਤੇ ਸੁਖਦੇਵ ਅਤੇ ਰਾਜਗੁਰੂ ਨੇ ਪੁਲਿਸ ਅਫਸਰ ਸਾਂਡਰਸ ਦੀ ਫਿਰ ਹੱਤਿਆ ਕਰਤੀ। ਤੇ 8 ਅਪ੍ਰੈਲ 1929 ਈਸਵੀ ਨੂੰ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੇ ਦਿੱਲੀ ਵਿਖੇ ਕੇਂਦਰੀ ਅਸੈਂਬਲੀ ਹਾਲ ਵਿੱਚ ਬੰਬ ਸੁੱਟੇ ਅਤੇ ਇਨਕਲਾਬ ਦੇ ਨਾਅਰੇ ਲਗਾਏ। ਉਦੋਂ ਕਿਹਾ ਸੀਗਾ ਨਾ ਵੀ ਇਹਨਾਂ ਗੂੰਗੇ ਬੋਲਿਆਂ ਦੀ ਸਰਕਾਰ ਨੂੰ ਫਿਰ ਸੁਣਾਉਣ ਦੇ ਲਈ ਧਮਾਕੇ ਕਰਨੇ ਪੈਂਦੇ ਆ। ਸੋ ਇਸ ਤੋਂ ਬਾਅਦ ਉਹਨਾਂ ਨੇ ਪੁਲਿਸ ਅੱਗੇ ਆਪਣੀ ਗ੍ਰਿਫਤਾਰੀ ਫਿਰ ਦੇ ਦਿੱਤੀ। ਸਰਕਾਰ ਨੇ ਫਿਰ 23 ਮਾਰਚ 1931 ਈਸਵੀ ਨੂੰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਪੁਲਿਸ ਅਫਸਰ ਸਾਂਡਰਸ ਨੂੰ ਮਾਰਨ ਦੇ ਜੁਰਮ ਵਿੱਚ ਫਾਂਸੀ ਦੇ ਦਿੱਤੀ ਸੀਗੀ। ਪੂਰਨ ਸਵਰਾਜ ਪ੍ਰਸਤਾਵ 31 ਦਸੰਬਰ 1929 ਈਸਵੀ ਨੂੰ ਇੰਡੀਅਨ ਨੈਸ਼ਨਲ ਕਾਂਗਰਸ ਨੇ ਆਪਣੇ ਸਾਲਾਨਾ ਸਮਾਗਮ ਦੇ ਵਿੱਚ ਸਵਰਾਜ ਦਾ ਪ੍ਰਸਤਾਵ ਪਾਸ ਕੀਤਾ ਤੇ ਪ੍ਰਸਤਾਵ ਦੇ ਆਧਾਰ ਤੇ 26 ਜਨਵਰੀ 1930 ਈਸਵੀ ਨੂੰ ਸਾਰੇ ਭਾਰਤ ਵਿੱਚ ਸੁਤੰਤਰਤਾ ਦਿਵਸ ਮਨਾਇਆ ਗਿਆ। ਇਹ ਉਸ ਟਾਈਮ ਦੀ ਗੱਲ ਹੈਗੀ ਆ। ਫਿਰ ਸਿਵਲ ਨਾਫਰਮਾਨੀ ਅੰਦੋਲਨ ਵੀ ਨਾਨ ਕੋਆਪਰੇਸ਼ਨ ਦੀ ਗੱਲ ਕੀਤੀ ਜਾ ਰਹੀ ਆ ਵੀ ਸੁਤੰਤਰਤਾ ਪ੍ਰਾਪਤ ਕਰਨ ਦੇ ਲਈ ਮਹਾਤਮਾ ਗਾਂਧੀ ਜੀ ਨੇ 1930 ਤੋਂ ਲੈ ਕੇ 34 ਈਸਵੀ ਤੱਕ ਸਿਵਲ ਨਾਫਰਮਾਨੀ ਅੰਦੋਲਨ ਚਲਾਇਆ ਤੇ ਉਹਨਾਂ ਨੇ ਇਸ ਅੰਦੋਲਨ ਨੂੰ ਸਫਲ ਬਣਾਉਣ ਦੇ ਲਈ ਨਮਕ ਸੱਤਿਆਗ੍ਰਹਿ ਵੀ ਸ਼ੁਰੂ ਕੀਤਾ ਸੀਗਾ। 12 ਮਾਰਚ 1930 ਈਸਵੀ ਨੂੰ ਗਾਂਧੀ ਜੀ ਨੇ ਆਪਣੇ 78 ਸਾਥੀਆਂ ਨੂੰ ਨਾਲ ਲੈ ਕੇ ਸਾਬਰਮਤੀ ਆਸ਼ਰਮ ਤੋਂ ਡਾਂਡੀ ਵੱਲ ਪੈਦਲ ਯਾਤਰਾ ਕੀਤੀ ਤੇ 5 ਅਪ੍ਰੈਲ 1930 ਈਸਵੀ ਨੂੰ ਗਾਂਧੀ ਜੀ ਨੇ ਅਰਬ ਸਾਗਰ ਦੇ ਕਿਨਾਰੇ ਡਾਂਡੀ ਇੱਕ ਪਿੰਡ ਸੀਗਾ ਜੀ, ਉਹਦੇ ਸਮੁੰਦਰ ਦੇ ਖਾਰੇ ਪਾਣੀ ਤੋਂ ਨਮਕ ਤਿਆਰ ਕੀਤਾ ਤੇ ਨਮਕ ਕਾਨੂੰਨ ਦੀ ਉਲੰਘਣਾ ਕੀਤੀ। ਵੀ ਇਹਦੇ ਅਕੋਰਡਿੰਗ ਨਾ ਵੀ ਅੰਗਰੇਜ਼ਾਂ ਨੇ ਜਿਹੜਾ ਕਾਨੂੰਨ ਲਿਆਂਦਾ ਸੀਗਾ ਵੀ ਭਾਰਤੀ ਵੀ ਲੂਣ ਨਹੀਂ ਬਣਾ ਸਕਦੇ, ਨਮਕ 'ਤੇ ਵੀ ਟੈਕਸ ਲਗਾ ਦਿੱਤਾ। ਤੇ ਕਹਿੰਦੇ ਯਾਰ ਇੰਨੀ ਕਾਮਨ ਚੀਜ਼ ਹੈਗੀ ਆ ਲੂਣ, ਵੀ ਸਾਡਾ ਤੁਸੀਂ ਖਾਣਾ ਪੀਣਾ ਵੀ ਬੰਦ ਕਰ ਦੋਗੇ, ਇਹ ਤਾਂ ਕੋਈ ਗੱਲ ਨਹੀਂ ਹੋਈ। ਸੋ ਇਸ ਕਰਕੇ ਨਾ ਇਸ ਕਾਨੂੰਨ ਨੂੰ ਤੋੜਿਆ ਗਿਆ ਤੇ ਉਹਨਾਂ ਨੇ ਲੂਣ ਬਣਾਇਆ ਤੇ ਉਹਨਾਂ ਦੇ ਵਾਂਗ ਕਹਿੰਦੇ ਹੀ ਸਾਰੇ ਭਾਰਤ ਵਿੱਚ ਵੀ ਲੋਕਾਂ ਨੇ ਆਪਣੇ ਆਪ ਵੀ ਨਮਕ ਤਿਆਰ ਕਰਕੇ ਨਮਕ ਕਾਨੂੰਨ ਦੀ ਉਲੰਘਣਾ ਕੀਤੀ ਤੇ ਜਿੱਥੇ ਨਮਕ ਨਹੀਂ ਬਣਾਇਆ ਜਾ ਸਕਦਾ ਸੀਗਾ ਵੀ ਉੱਥੇ ਹੋਰ ਕਾਨੂੰਨਾਂ ਦੀ ਉਲੰਘਣਾ ਕੀਤੀ ਗਈ। ਹਜ਼ਾਰਾਂ ਵਿਦਿਆਰਥੀਆਂ ਨੇ ਵੀ ਸਕੂਲਾਂ ਕਾਲਜਾਂ ਵਿੱਚ ਪੜ੍ਹਨਾ ਛੱਡਤਾ ਤੇ ਲੋਕਾਂ ਨੇ ਸਰਕਾਰੀ ਨੌਕਰੀਆਂ ਦਾ ਤਿਆਗ ਕਰਤਾ। ਔਰਤਾਂ ਨੇ ਵੀ ਬੜਾ ਹਿੱਸਾ ਲਿਆ ਇਸ ਅੰਦੋਲਨ ਦੇ ਵਿੱਚ ਤੇ ਉਹਨਾਂ ਨੇ ਸ਼ਰਾਬ ਅਤੇ ਵਿਦੇਸ਼ੀ ਵਸਤਾਂ ਵੇਚਣ ਵਾਲੀਆਂ ਦੁਕਾਨਾਂ ਦੇ ਅੱਗੇ ਧਰਨੇ ਦਿੱਤੇ। ਸਰਕਾਰ ਨੇ ਇਸ ਅੰਦੋਲਨ ਨੂੰ ਖਤਮ ਕਰਨ ਦੇ ਲਈ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਗੈਰ ਕਾਨੂੰਨੀ ਐਲਾਨ ਕਰਤਾ, ਵੇਖੋ ਤੁਸੀਂ, ਤੇ ਕਾਂਗਰਸ ਨੇਤਾਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਵੀ ਕਈ ਥਾਵਾਂ ਤੇ ਗੋਲੀਆਂ ਚਲਾਈਆਂ, ਪਰੰਤੂ ਸਰਕਾਰ ਇਸ ਅੰਦੋਲਨ ਨੂੰ ਦਬਾਉਣ ਵਿੱਚ ਅਸਫਲ ਰਹੀ। ਅੱਗੇ ਗੱਲ ਕਰ ਲੈਂਦੇ ਹਾਂ ਜੀ ਗੋਲਮੇਜ਼ ਕਾਨਫਰੰਸ ਦੀ। 1930 ਈਸਵੀ ਦੇ ਵਿੱਚ ਬ੍ਰਿਟਿਸ਼ ਸਰਕਾਰ ਨੇ ਸਾਈਮਨ ਕਮਿਸ਼ਨ ਦੀ ਰਿਪੋਰਟ ਤੇ ਵਿਚਾਰ ਵਟਾਂਦਰਾ ਕਰਨ ਦੇ ਲਈ ਲੰਡਨ ਵਿੱਚ ਪਹਿਲੀ ਗੋਲਮੇਜ਼ ਕਾਨਫਰੰਸ ਬੁਲਾਈ, ਪਰੰਤੂ ਕਾਨਫਰੰਸ ਜਿਹੜੀ ਸੀਗੀ ਕਾਂਗਰਸ ਦੁਆਰਾ ਬਾਈਕਾਟ ਕਰਨ ਅੱਗੇ ਕਰਕੇ ਅਸਫਲ ਰਹੀ। ਫਿਰ 5 ਮਾਰਚ 1931 ਈਸਵੀ ਵਿੱਚ ਗਾਂਧੀ ਜੀ ਅਤੇ ਲਾਰਡ ਇਰਵਿਨ ਵਿਚਕਾਰ ਗਾਂਧੀ ਇਰਵਿਨ ਸਮਝੌਤਾ ਹੋਇਆ ਤੇ ਇਸ ਸਮਝੌਤੇ ਵਿੱਚ ਗਾਂਧੀ ਜੀ ਨੇ ਸਿਵਲ ਨਾਫਰਮਾਨੀ ਅੰਦੋਲਨ ਬੰਦ ਕਰਨ ਲਈ ਅਤੇ ਦੂਜੀ ਗੋਲਮੇਜ਼ ਕਾਨਫਰੰਸ ਵਿੱਚ ਭਾਗ ਲੈਣ ਲਈ ਕਹਿੰਦੇ ਵੀ ਠੀਕ ਹੈ ਜੀ, ਮੈਂ ਲਊਂਗਾ ਭਾਗ ਇਹਦੇ ਵਿੱਚ। ਤੇ ਸਤੰਬਰ 1931 ਈਸਵੀ ਦੇ ਵਿੱਚ ਲੰਡਨ ਵਿਖੇ ਹੋਈ ਦੂਜੀ ਗੋਲਮੇਜ਼ ਕਾਨਫਰੰਸ ਵਿੱਚ ਗਾਂਧੀ ਜੀ ਨੇ ਕੇਂਦਰ ਅਤੇ ਪ੍ਰਾਂਤਾਂ ਵਿੱਚ ਭਾਰਤੀ ਲੋਕਾਂ ਦੀ ਜਿਹੜੀ ਪ੍ਰਤੀਨਿਧਤਾ ਸੀਗੀ ਜੀ, ਉਹਦੇ ਵਿੱਚ ਕਰਨ ਵਾਲਾ ਜਿਹੜਾ ਸ਼ਾਸਨ ਸਮਾਪਤ ਕਰਨ ਦੀ ਮੰਗ ਕੀਤੀ, ਪਰੰਤੂ ਗਾਂਧੀ ਜੀ ਫਿਰ ਉਹਦੇ ਵਿੱਚ ਅਸਫਲ ਰਹੇ। ਰਿਜ਼ਲਟ ਇਹਦਾ ਇਹ ਹੋਇਆ ਕਿ ਗਾਂਧੀ ਜੀ ਨੇ 3 ਜਨਵਰੀ 1932 ਈਸਵੀ ਨੂੰ ਦੁਬਾਰਾ ਨਾ ਮਿਲਵਰਤਨ ਅੰਦੋਲਨ ਸ਼ੁਰੂ ਕਰਤਾ, ਜਿਸ ਕਰਕੇ ਗਾਂਧੀ ਜੀ ਨੂੰ ਵੀ ਕਾਂਗਰਸ ਦੇ ਹੋਰ ਨੇਤਾਵਾਂ ਨਾਲ ਗ੍ਰਿਫਤਾਰ ਕਰ ਲਿਆ ਗਿਆ। ਫਿਰ 1932 ਈਸਵੀ ਦੀ ਗੱਲ ਆਉਂਦੀ ਹੈ ਵੀ ਅੰਗਰੇਜ਼ ਸਰਕਾਰ ਨੇ ਹਰੀਜਨਾਂ ਲਈ ਵੱਖਰੀ ਚੋਣ ਪ੍ਰਣਾਲੀ ਕਾਇਮ ਕੀਤੀ, ਜਿਸ ਦਾ ਗਾਂਧੀ ਜੀ ਨੇ ਵਿਰੋਧ ਕੀਤਾ ਤੇ ਬਾਅਦ ਵਿੱਚ ਗਾਂਧੀ ਜੀ ਅਤੇ ਹਰੀਜਨ ਨੇਤਾ ਡਾਕਟਰ ਅੰਬੇਦਕਰ ਵਿਚਕਾਰ ਸਤੰਬਰ 1932 ਈਸਵੀ ਨੂੰ ਪੂਨੇ ਵਿੱਚ ਅਨੁਸੂਚਿਤ ਜਾਤੀਆਂ ਦੀ ਭਲਾਈ ਸੰਬੰਧੀ ਸਮਝੌਤਾ ਹੋ ਗਿਆ ਤੇ 1932 ਈਸਵੀ ਵਿੱਚ ਲੰਡਨ ਵਿਖੇ ਤੀਜੀ ਗੋਲਮੇਜ਼ ਕਾਨਫਰੰਸ ਹੋਈ, ਜਿਸ ਵਿੱਚ ਕਾਂਗਰਸ ਨੇ ਹਿੱਸਾ ਨਾ ਲਿਆ ਤੇ ਫਿਰ 1933 ਈਸਵੀ ਵਿੱਚ ਕਾਂਗਰਸ ਨੇ ਨਾ ਮਿਲਵਰਤਨ ਅੰਦੋਲਨ ਨੂੰ ਮੁਲਤਵੀ ਕਰਤਾ ਤੇ 1934 ਈਸਵੀ ਨੂੰ ਇਸ ਨੂੰ ਪੂਰੀ ਤਰ੍ਹਾਂ ਵਾਪਸ ਲੈ ਲਿਆ ਗਿਆ। ਹੁਣ ਗੱਲ ਕਰਦੇ ਹਾਂ ਜੀ ਦੂਜੇ ਵਿਸ਼ਵ ਯੁੱਧ ਅਤੇ ਕ੍ਰਿਪਸ ਮਿਸ਼ਨ ਦੀ। ਸਤੰਬਰ 1939 ਦੀ ਗੱਲ ਹੈਗੀ ਹੈ, ਇਹਨੂੰ ਦੂਜਾ ਵਿਸ਼ਵ ਯੁੱਧ ਸ਼ੁਰੂ ਹੋ ਚੁੱਕਿਆ ਸੀਗਾ, ਜਿਸ ਵਿੱਚ ਅੰਗਰੇਜ਼ੀ ਸਰਕਾਰ ਨੇ ਭਾਰਤ ਹਿੱਸਾ ਲੈਣ ਦੇ ਲਈ ਵੀ ਘੋਸ਼ਣਾ ਕਰਤੀ ਤੇ ਕਾਂਗਰਸ ਨੇਤਾਵਾਂ ਨੇ ਇਸ ਘੋਸ਼ਣਾ ਦੀ ਨਿੰਦਾ ਕੀਤੀ ਵੀ ਇਹ ਨਹੀਂ ਹੋਣਾ ਚਾਹੀਦਾ ਅਤੇ ਪ੍ਰਾਂਤਕੀ ਵਿਧਾਨ ਮੰਡਲਾਂ ਵਿੱਚੋਂ ਆਪਣੇ ਅਸਤੀਫੇ ਦੇ ਦਿੱਤੇ। ਇਸ ਕਰਕੇ ਅੰਗਰੇਜ਼ੀ ਸਰਕਾਰ ਨੇ ਮਾਰਚ 1942 ਈਸਵੀ ਵਿੱਚ ਸਰ ਸਟੈਫਰਡ ਕ੍ਰਿਪਸ ਦੀ ਪ੍ਰਧਾਨਗੀ ਹੇਠ ਕ੍ਰਿਪਸ ਮਿਸ਼ਨ ਫਿਰ ਭਾਰਤ ਵਿੱਚ ਭੇਜਿਆ ਸੀਗਾ ਤੇ ਉਸਨੇ ਕਾਂਗਰਸ ਦੇ ਨੇਤਾਵਾਂ ਅੱਗੇ ਕੁਝ ਸੁਝਾਅ ਰੱਖੇ ਜੋ ਉਹਨਾਂ ਨੂੰ ਸੰਤੁਸ਼ਟ ਨਾ ਕਰ ਸਕੇ। ਫਿਰ ਮੁਸਲਿਮ ਲੀਗ ਦੁਆਰਾ ਪਾਕਿਸਤਾਨ ਦੀ ਮੰਗ। 23 ਮਾਰਚ 1940 ਈਸਵੀ ਦੀ ਗੱਲ ਹੈਗੀ ਆ ਕਿ ਮੁਸਲਿਮ ਲੀਗ ਨੇ ਲਾਹੌਰ ਵਿਖੇ ਆਪਣੇ ਇਜਲਾਸ ਵਿੱਚ ਹਿੰਦੂ ਅਤੇ ਮੁਸਲਮਾਨ ਦੋ ਅਲੱਗ ਕੌਮਾਂ ਹੋਣ ਦੇ ਆਧਾਰ ਤੇ ਸੁਤੰਤਰ ਪਾਕਿਸਤਾਨ ਦੀ ਮੰਗ ਕੀਤੀ ਤੇ ਅੰਗਰੇਜ਼ਾਂ ਨੇ ਵੀ ਮੁਸਲਮਾਨ ਲੀਗ ਨੂੰ ਇਸ ਸੰਬੰਧੀ ਸਹਿਯੋਗ ਦਿੱਤਾ, ਕਿਉਂਕਿ ਉਹ ਰਾਸ਼ਟਰੀ ਅੰਦੋਲਨ ਨੂੰ ਕਮਜ਼ੋਰ ਕਰਨਾ ਚਾਹੁੰਦੇ ਸੀਗੇ ਵੀ ਅੰਗਰੇਜ਼ ਕਹਿੰਦੇ ਠੀਕ ਹੈ ਭਾਈ, ਅਸੀਂ ਤੁਹਾਡੀ ਮੰਗ ਮੰਨ ਲਾਂਗੇ। ਫਿਰ ਭਾਰਤ ਛੱਡੋ ਅੰਦੋਲਨ ਦੀ ਗੱਲ ਆਉਂਦੀ ਹੈ।
ਦੂਜੇ ਵਿਸ਼ਵ ਯੁੱਧ ਪਿੱਛੋਂ 8 ਅਗਸਤ 1942 ਈਸਵੀ ਨੂੰ ਗਾਂਧੀ ਜੀ ਨੇ ਭਾਰਤ ਛੱਡੋ ਅੰਦੋਲਨ ਸ਼ੁਰੂ ਕੀਤਾ। ਸਰਕਾਰ ਨੇ 9 ਅਗਸਤ 1942 ਈਸਵੀ ਨੂੰ ਗਾਂਧੀ ਜੀ ਅਤੇ ਕਾਂਗਰਸ ਦੇ ਹੋਰ ਨੇਤਾਵਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਖਬਰ ਸੁਣ ਕੇ ਗੁੱਸੇ ਵਿੱਚ ਆ ਕੇ ਲੋਕਾਂ ਨੇ ਥਾਂ-ਥਾਂ ਤੇ ਪੁਲਿਸ ਥਾਣਿਆਂ, ਸਰਕਾਰੀ ਭਵਨਾਂ, ਡਾਕਖਾਨਿਆਂ ਅਤੇ ਰੇਲਵੇ ਸਟੇਸ਼ਨਾਂ ਆਦਿ ਨੂੰ ਨੁਕਸਾਨ ਪਹੁੰਚਾਇਆ, ਪਰੰਤੂ ਅੰਗਰੇਜ਼ੀ ਸਰਕਾਰ ਅੰਦੋਲਨਕਾਰੀਆਂ ਨੂੰ ਦਬਾਉਣ ਵਿੱਚ ਸਫਲ ਨਾ ਹੋ ਸਕੀ। ਹੁਣ ਗੱਲ ਕਰ ਲੈਂਦੇ ਹਾਂ ਜੀ ਆਜ਼ਾਦ ਹਿੰਦ ਫੌਜ ਦੀ। ਆਜ਼ਾਦ ਹਿੰਦ ਫੌਜ, ਸੁਭਾਸ਼ ਚੰਦਰ ਬੋਸ ਰਾਸ਼ਟਰੀ ਅੰਦੋਲਨ ਦਾ ਇੱਕ ਹੋਰ ਪ੍ਰਸਿੱਧ ਜਿਹੜੇ ਸੀਗੇ ਜੀ ਨੇਤਾ ਸੀਗੇ ਤੇ ਉਹਨਾਂ ਨੇ 1939 ਈਸਵੀ ਦੇ ਵਿੱਚ ਮਹਾਤਮਾ ਗਾਂਧੀ ਜੀ ਨਾਲ ਵਿਚਾਰਾਂ ਦਾ ਮਤਭੇਦ ਹੋਣ ਕਰਕੇ ਕਾਂਗਰਸ ਛੱਡਤੀ ਉਹਨਾਂ ਨੇ। ਤੇ ਮਾਰਚ 1941 ਈਸਵੀ ਦੀ ਗੱਲ ਹੈਗੀ ਵੀ ਸੁਭਾਸ਼ ਚੰਦਰ ਬੋਸ ਨੇ ਉਹ ਭਾਰਤ ਛੱਡ ਕੇ ਬਾਹਰ ਚਲੇ ਗਏ। 1943 ਈਸਵੀ ਦੇ ਵਿੱਚ ਉਹ ਟੋਕੀਓ ਜਾਪਾਨ ਵਿੱਚ ਪਹੁੰਚ ਗਏ ਤੇ ਉਸਨੇ ਭਾਰਤ ਨੂੰ ਅੰਗਰੇਜ਼ਾਂ ਕੋਲੋਂ ਆਜ਼ਾਦ ਕਰਾਉਣ ਲਈ ਇੱਕ ਆਜ਼ਾਦ ਹਿੰਦ ਫੌਜ ਦੀ ਸਥਾਪਨਾ ਕੀਤੀ, ਜਿਸ ਵਿੱਚ ਦੂਜੇ ਵਿਸ਼ਵ ਯੁੱਧ ਵਿੱਚ ਜਾਪਾਨ ਦੁਆਰਾ ਕੈਦ ਕੀਤੇ ਗਏ ਭਾਰਤੀ ਸੈਨਿਕ ਵੀ ਸ਼ਾਮਿਲ ਹੈਗੇ ਸੀ। ਸੁਭਾਸ਼ ਚੰਦਰ ਬੋਸ ਨੇ "ਦਿੱਲੀ ਚਲੋ, ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ", ਇਹ ਨਾਅਰਾ ਜਿਹੜਾ ਸੀਗਾ ਸੁਭਾਸ਼ ਚੰਦਰ ਬੋਸ ਦੁਆਰਾ ਦਿੱਤਾ ਗਿਆ ਸੀਗਾ ਅਤੇ ਜੈ ਹਿੰਦ, ਇਹ ਜਿਹੜੇ ਨਾਅਰੇ ਸੀਗੇ ਇਹਨਾਂ ਦੁਆਰਾ ਹੀ ਦਿੱਤੇ ਗਏ ਸੀ। ਪਰੰਤੂ 1943 ਈਸਵੀ ਵਿੱਚ ਦੂਜੇ ਵਿਸ਼ਵ ਯੁੱਧ ਵਿੱਚ ਜਾਪਾਨ ਦੀ ਹਾਰ ਹੋ ਗਈ। ਇਸ ਕਰਕੇ ਆਜ਼ਾਦ ਹਿੰਦ ਜਿਹੜੀ ਫੌਜ ਸੀਗੀ ਵੀ ਭਾਰਤ ਨੂੰ ਆਜ਼ਾਦ ਕਰਾਉਣ ਵਿੱਚ ਅਸਫਲ ਰਹੀ। ਇਸ ਦੇ ਜਿਹੜੇ ਨੇਤਾ ਸੀਗੇ ਸੁਭਾਸ਼ ਚੰਦਰ ਬੋਸ, 1945 ਈਸਵੀ ਦੇ ਵਿੱਚ ਇੱਕ ਹਵਾਈ ਜਹਾਜ਼ ਦੁਰਘਟਨਾ ਵਿੱਚ ਇਹਨਾਂ ਦੀ ਮੌਤ ਹੋ ਗਈ ਸੀਗੀ ਤੇ ਅੰਗਰੇਜ਼ਾਂ ਨੇ ਆਜ਼ਾਦ ਹਿੰਦ ਫੌਜ ਦੇ ਸੈਨਿਕਾਂ ਨੂੰ ਕੈਦ ਕਰ ਲਿਆ। ਇਸ ਕਰਕੇ ਭਾਰਤੀ ਲੋਕਾਂ ਨੇ ਸਾਰੇ ਦੇਸ਼ ਵਿੱਚ ਹੜਤਾਲਾਂ ਕੀਤੀਆਂ ਅਤੇ ਜਲਸੇ ਕੱਢੇ। ਅੰਤ ਵਿੱਚ ਅੰਗਰੇਜ਼ਾਂ ਨੇ ਆਜ਼ਾਦ ਹਿੰਦ ਫੌਜ ਦੇ ਸਾਰੇ ਸੈਨਿਕਾਂ ਨੂੰ ਛੱਡਤਾ ਸੀਗਾ। ਕੈਬਨਿਟ ਮਿਸ਼ਨ ਦੀ ਗੱਲ ਕਰਦੇ ਹਾਂ ਕਿ ਮਾਰਚ 1946 ਈਸਵੀ ਨੂੰ ਅੰਗਰੇਜ਼ ਜਿਹੜੇ ਸੀਗੇ ਜੀ ਸਰਕਾਰ ਨੇ ਤਿੰਨ ਮੈਂਬਰਾਂ ਦੀ ਕੈਬਨਿਟ ਮਿਸ਼ਨ ਕਿ ਤਿੰਨ ਮੈਂਬਰਾਂ ਦਾ ਜਿਹੜਾ ਕੈਬਨਿਟ ਮਿਸ਼ਨ ਸੀਗਾ ਭਾਰਤ ਵਿੱਚ ਭੇਜਿਆ ਤੇ ਪ੍ਰਧਾਨ ਕੌਣ ਸੀਗਾ? ਲਾਰਡ ਪੈਥਿਕ ਲਾਰੈਂਸ ਸੀਗਾ। ਇਹਦਾ ਪ੍ਰਧਾਨ ਕੌਣ ਸੀ? ਲਾਰਡ ਪੈਥਿਕ ਲਾਰੈਂਸ ਸੀ। ਤੇ ਇਸ ਮਿਸ਼ਨ ਨੇ ਭਾਰਤ ਨੂੰ ਦਿੱਤੀ ਜਾਣ ਵਾਲੀ ਰਾਜਨੀਤਿਕ ਸ਼ਕਤੀ ਦੀਆਂ ਜਿਹੜੀਆਂ ਧਾਰਾਵਾਂ ਸੀਗੀਆਂ ਬਾਰੇ ਭਾਰਤੀ ਨੇਤਾਵਾਂ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਇਸ ਨੇ ਭਾਰਤੀ ਸੰਵਿਧਾਨ ਤਿਆਰ ਕਰਨ ਲਈ ਇੱਕ ਸੰਵਿਧਾਨ ਸਭਾ ਸਥਾਪਿਤ ਕਰਨ ਲਈ ਅੰਤਰਿਮ ਸਰਕਾਰ ਦੀ ਸਥਾਪਨਾ ਕਰਨ ਦਾ ਸੁਝਾਅ ਦਿੱਤਾ। ਤੇ ਸੁਝਾਅ ਅਨੁਸਾਰ ਵੀ ਫਿਰ ਸਤੰਬਰ 1946 ਈਸਵੀ ਨੂੰ ਕਾਂਗਰਸ ਨੇਤਾਵਾਂ ਨੇ ਜਵਾਹਰ ਲਾਲ ਨਹਿਰੂ ਦੀ ਪ੍ਰਧਾਨਗੀ ਹੇਠ ਅੰਤਰਿਮ ਕੈਬਨਿਟ ਸਥਾਪਿਤ ਕੀਤੀ ਤੇ 15 ਅਕਤੂਬਰ 1946 ਈਸਵੀ ਦੇ ਵਿੱਚ ਮੁਸਲਿਮ ਲੀਗ ਵੀ ਅੰਤਰਿਮ ਸਰਕਾਰ ਵਿੱਚ ਸ਼ਾਮਿਲ ਹੋ ਗਈ। ਤੇ ਇਸ ਤੋਂ ਬਾਅਦ ਵੇਖ ਸਕਦੇ ਹੋ ਤੁਸੀਂ ਵੀ ਭਾਰਤੀ ਸੁਤੰਤਰਤਾ ਐਕਟ 1947 ਅਤੇ ਭਾਰਤ ਦੀ ਵੰਡ। 20 ਫਰਵਰੀ 1947 ਈਸਵੀ ਨੂੰ ਕੀ ਹੋ ਗਿਆ ਜੀ? ਇੰਗਲੈਂਡ ਦੇ ਪ੍ਰਧਾਨ ਮੰਤਰੀ ਲਾਰਡ ਇਟਲੀ ਨੇ ਐਲਾਨ ਕੀਤਾ ਕਿ 30 ਜੂਨ 1948 ਈਸਵੀ ਨੂੰ ਅੰਗਰੇਜ਼ ਸਰਕਾਰ ਭਾਰਤ ਨੂੰ ਆਜ਼ਾਦ ਕਰ ਦੇਵੇਗੀ। ਤੇ 3 ਮਾਰਚ 1947 ਈਸਵੀ ਨੂੰ ਲਾਰਡ ਮਾਊਂਟਬੈਟਨ ਨੇ ਭਾਰਤ ਨੂੰ ਆਜ਼ਾਦ ਕਰਾਉਣ ਲਈ ਕਾਂਗਰਸ ਦੇ ਨੇਤਾਵਾਂ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਉਸਨੇ ਕਿਹਾ ਕਿ ਭਾਰਤ ਦੇ ਦੋ ਹਿੱਸੇ ਭਾਰਤ ਅਤੇ ਪਾਕਿਸਤਾਨ ਬਣਾ ਦਿੱਤੇ ਜਾਣਗੇ। ਤੇ ਕਾਂਗਰਸ ਨੇ ਵੀ ਉਸ ਟਾਈਮ ਫਿਰ ਇਸ ਮੰਗ ਨੂੰ ਸਵੀਕਾਰ ਕਰ ਲਿਆ, ਇਸ ਵੰਡ ਨੂੰ ਸਵੀਕਾਰ ਕਰ ਲਿਆ। ਉਦੋਂ ਐ ਸੀ ਵੀ ਆਜ਼ਾਦੀ ਮਿਲੇ। ਤੇ 18 ਜੁਲਾਈ 1947 ਈਸਵੀ ਨੂੰ ਫਿਰ ਬ੍ਰਿਟਿਸ਼ ਅੰਗਰੇਜ਼ ਸੰਸਦ ਨੇ ਭਾਰਤੀ ਸੁਤੰਤਰਤਾ ਐਕਟ ਪਾਸ ਕਰ ਦਿੱਤਾ। ਫਿਰ ਇਹਦਾ ਰਿਜ਼ਲਟ ਕੀ ਹੋਇਆ? 15 ਅਗਸਤ 1947 ਈਸਵੀ ਨੂੰ ਭਾਰਤ ਵਿੱਚੋਂ ਅੰਗਰੇਜ਼ੀ ਰਾਜ ਜਿਹੜਾ ਸੀਗਾ ਜੀ, ਉਹ ਖਤਮ ਹੋ ਗਿਆ ਅਤੇ ਭਾਰਤ ਆਜ਼ਾਦ ਹੋ ਗਿਆ। ਇਸ ਦੇ ਨਾਲ ਵੀ ਦੇਸ਼ ਦੇ ਦੋ ਦੋ ਟੋਟੇ ਹੋ ਗਏ, ਜਿਹੜੇ ਕਿ ਅੱਜ ਵੀ ਚੁੱਭਦੇ ਆ, ਤੇ ਇੱਕ ਦਾ ਨਾਂ ਭਾਰਤ ਤੇ ਦੂਜੇ ਦਾ ਨਾਂ ਪਾਕਿਸਤਾਨ ਰੱਖਿਆ ਗਿਆ। ਕੁਝ ਯਾਦ ਰੱਖਣਯੋਗ ਗੱਲਾਂ ਨੇ ਜੀ, ਇਹਨਾਂ ਨੂੰ ਆਪਾਂ ਦੁਬਾਰਾ ਦੁਹਰਾਈ ਕਰ ਲੈਂਦੇ ਹਾਂ। 1915 ਈਸਵੀ ਦੇ ਵਿੱਚ ਮਹਾਤਮਾ ਗਾਂਧੀ ਜੀ ਦੱਖਣੀ ਅਫਰੀਕਾ ਤੋਂ ਭਾਰਤ ਵਾਪਸ ਆ ਗਏ ਸੀਗੇ। 1919 ਈਸਵੀ ਵਿੱਚ ਗਾਂਧੀ ਜੀ ਨੇ ਰੋਲਟ ਐਕਟ ਦੇ ਵਿਰੁੱਧ ਸੱਤਿਆਗ੍ਰਹਿ ਸ਼ੁਰੂ ਕੀਤਾ ਸੀਗਾ ਤੇ ਜਨਰਲ ਡਾਇਰ ਨੇ 13 ਅਪ੍ਰੈਲ 1919 ਈਸਵੀ ਨੂੰ ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ ਵਿੱਚ ਇਕੱਠੇ ਹੋਏ ਹਜ਼ਾਰਾਂ ਲੋਕਾਂ ਉੱਤੇ ਗੋਲੀ ਚਲਾਉਣ ਦੇ ਹੁਕਮ ਦਿੱਤੇ ਸੀਗੇ, ਜਿਸ ਨਾਲ ਲਗਭਗ 1000 ਲੋਕ ਮਾਰੇ ਗਏ ਤੇ 3000 ਤੋਂ ਲੋਕ ਜਿਹੜੇ ਸੀਗੇ ਜੀ, ਉਹ ਜ਼ਖਮੀ ਹੋ ਗਏ ਸੀ। ਖਿਲਾਫਤ ਅੰਦੋਲਨ ਵਿੱਚ ਮਹਾਤਮਾ ਗਾਂਧੀ ਜੀ ਅਤੇ ਬਾਲ ਗੰਗਾਧਰ ਤਿਲਕ ਨੇ ਭਾਰਤੀ ਮੁਸਲਮਾਨਾਂ ਦਾ ਸਾਥ ਦਿੱਤਾ ਸੀ। 1920 ਈਸਵੀ ਦੇ ਵਿੱਚ ਮਹਾਤਮਾ ਗਾਂਧੀ ਜੀ ਨੇ ਪੰਜਾਬ ਦੇ ਲੋਕਾਂ ਅਤੇ ਤੁਰਕੀ ਦੇ ਖਲੀਫਾ ਉੱਪਰ ਹੋ ਰਹੇ ਅਨਿਆਂ ਅਤੇ ਅਤਿਆਚਾਰਾਂ ਦੇ ਵਿਰੁੱਧ ਨਾ ਮਿਲਵਰਤਨ ਅੰਦੋਲਨ ਸ਼ੁਰੂ ਕੀਤਾ। ਇਸ ਅੰਦੋਲਨ ਵਿੱਚ ਸ਼ਾਮਿਲ ਹੋ ਕੇ ਲੋਕਾਂ ਨੇ ਸਰਕਾਰੀ ਨੌਕਰੀਆਂ, ਉਪਾਧੀਆਂ ਅਤੇ ਸਿੱਖਿਆ ਸੰਸਥਾਵਾਂ ਦਾ ਬਾਈਕਾਟ ਕੀਤਾ, ਰਾਸ਼ਟਰੀ ਸਿੱਖਿਆ ਸੰਸਥਾਵਾਂ ਸ਼ੁਰੂ ਕੀਤੀਆਂ। 1920 ਈਸਵੀ ਤੋਂ ਲੈ ਕੇ 1925 ਈਸਵੀ ਦੌਰਾਨ ਪੰਜਾਬ ਵਿੱਚ ਗੁਰਦੁਆਰਾ ਲਹਿਰ, ਸੁਧਾਰ ਲਹਿਰ ਚੱਲੀ। ਗੁਰਦੁਆਰਿਆਂ ਨੂੰ ਮਹੰਤਾਂ ਦੇ ਕਬਜ਼ੇ ਤੋਂ ਆਜ਼ਾਦ ਕਰਾਉਣ ਦੇ ਲਈ ਅਕਾਲੀਆਂ ਨੇ ਕਈ ਮੋਰਚੇ ਲਗਾਏ ਅਤੇ ਅੰਤ ਵਿੱਚ ਸਫਲ ਵੀ ਹੋਏ। ਤੇ 1922 ਈਸਵੀ ਵਿੱਚ ਚੌਰੀ ਚੌਰਾ ਦੀ ਘਟਨਾ ਕਾਰਨ ਨਾ ਮਿਲਵਰਤਨ ਅੰਦੋਲਨ ਨੂੰ ਵਾਪਸ ਲੈ ਲਿਆ ਗਿਆ। 1928 ਈਸਵੀ ਵਿੱਚ ਸਾਈਮਨ ਕਮਿਸ਼ਨ ਦਾ ਭਾਰਤੀਆਂ ਨੇ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ। ਪੁਲਿਸ ਵੱਲੋਂ ਲਾਠੀਚਾਰਜ ਦਾ ਜਿਹੜਾ ਨਤੀਜਾ ਹੈਗਾ ਸੀਗਾ ਜੀ, ਉਹ ਲਾਲਾ ਲਾਜਪਤ ਰਾਏ ਦੀ ਮੌਤ ਹੋ ਗਈ ਸੀਗੀ। 23 ਮਾਰਚ 1931 ਈਸਵੀ ਨੂੰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਫਿਰ 1929 ਈਸਵੀ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੇ ਸਾਲਾਨਾ ਸਮਾਗਮ ਵਿੱਚ ਪੂਰਨ ਸਵਰਾਜ ਦਾ ਪ੍ਰਸਤਾਵ ਪਾਸ ਕੀਤਾ ਗਿਆ। 26 ਜਨਵਰੀ 1930 ਈਸਵੀ ਨੂੰ ਸਾਰੇ ਭਾਰਤ ਵਿੱਚ ਸੁਤੰਤਰਤਾ ਦਿਵਸ ਮਨਾਇਆ ਗਿਆ। ਫਿਰ 1930 ਈਸਵੀ ਵਿੱਚ ਗਾਂਧੀ ਜੀ ਵੱਲੋਂ ਡਾਂਡੀ ਮਾਰਚ ਅਤੇ 5 ਅਪ੍ਰੈਲ 1930 ਈਸਵੀ ਨੂੰ ਨਮਕ ਕਾਨੂੰਨ ਤੋੜਿਆ ਗਿਆ। 1934 ਈਸਵੀ ਵਿੱਚ ਸਿਵਲ ਨਾਫਰਮਾਨੀ ਅੰਦੋਲਨ ਵਾਪਸ ਲੈ ਲਿਆ ਗਿਆ। 1940 ਈਸਵੀ ਦੇ ਵਿੱਚ ਮੁਸਲਿਮ ਲੀਗ ਵੱਲੋਂ ਸੁਤੰਤਰ ਪਾਕਿਸਤਾਨ ਦੀ ਮੰਗ ਕੀਤੀ ਗਈ। 1940 ਈਸਵੀ ਦੇ ਵਿੱਚ ਭਾਰਤ ਛੱਡੋ ਅੰਦੋਲਨ ਸ਼ੁਰੂ ਹੋਇਆ। ਤੇ ਇੱਥੇ ਥੋੜ੍ਹੀ ਜਿਹੀ ਦੀ ਕਰੈਕਸ਼ਨ ਕਰ ਲਿਓ, ਵੈਸੇ 1940 ਨਹੀਂ ਆਉਣਾ ਸੀਗਾ। ਭਾਰਤ ਛੱਡੋ ਅੰਦੋਲਨ, ਲੀਵ ਇੰਡੀਆ ਮੂਵਮੈਂਟ 1942 ਵਿੱਚ ਸ਼ੁਰੂ ਕੀਤਾ ਗਿਆ ਸੀਗਾ, 1942 ਈਸਵੀ ਦੇ ਵਿੱਚ। ਮੈਨੂੰ ਲੱਗਦਾ ਥੋੜ੍ਹੀ ਮਿਸਟੇਕ ਹੋਣੀ ਕਿਤਾਬ ਦੇ ਵਿੱਚ, ਸਹੀ ਕਰ ਲਿਓ। 1942 ਈਸਵੀ ਵਿੱਚ ਭਾਰਤ ਛੱਡੋ ਅੰਦੋਲਨ ਸ਼ੁਰੂ ਹੋਇਆ। 1943 ਈਸਵੀ ਦੇ ਵਿੱਚ ਸੁਭਾਸ਼ ਚੰਦਰ ਬੋਸ ਵੱਲੋਂ ਜਾਪਾਨ ਵਿਖੇ ਆਜ਼ਾਦ ਹਿੰਦ ਫੌਜਾਂ ਦੀ ਸਥਾਪਨਾ ਕੀਤੀ ਗਈ। 1945 ਈਸਵੀ ਵਿੱਚ ਸੁਭਾਸ਼ ਚੰਦਰ ਬੋਸ ਦੀ ਇੱਕ ਹਵਾਈ ਦੁਰਘਟਨਾ ਵਿੱਚ ਮੌਤ ਹੋ ਗਈ। ਤੇ ਮਾਰਚ 1946 ਈਸਵੀ ਦੇ ਵਿੱਚ ਕੈਬਨਿਟ ਮਿਸ਼ਨ ਭਾਰਤ ਵਿੱਚ ਆਇਆ ਤੇ 15 ਅਗਸਤ 1947 ਈਸਵੀ ਨੂੰ ਭਾਰਤ ਦੀ ਆਜ਼ਾਦ ਹਿੰਦ ਆਜ਼ਾਦੀ, ਸੌਰੀ, 15 ਅਗਸਤ 1947 ਈਸਵੀ ਨੂੰ ਭਾਰਤ ਦੀ ਆਜ਼ਾਦੀ ਅਤੇ ਦੋ ਹਿੱਸਿਆਂ, ਭਾਰਤ ਅਤੇ ਪਾਕਿਸਤਾਨ ਵਿੱਚ ਵੰਡ ਹੋ ਗਈ ਸੀਗੀ। ਇਹ ਸੀਗਾ ਜੀ ਅੱਜ ਦਾ ਆਪਣਾ ਚੈਪਟਰ। ਹੋਪ ਸੋ ਤੁਹਾਨੂੰ ਚੈਪਟਰ ਪਸੰਦ ਆਇਆ ਹੋਊਗਾ। ਆਵਾਜ਼ ਮੇਰੀ ਹੌਲੀ ਸੀਗੀ, ਮੇਰਾ ਥੋੜ੍ਹਾ ਗਲਾ ਖਰਾਬ ਹੈਗਾ ਆ, ਬਟ 2-4 ਦਿਨ ਕੰਪਰੋਮਾਈਜ਼ ਕਰਿਓ ਜਦੋਂ ਤੱਕ ਮੇਰਾ ਗਲਾ ਨਹੀਂ ਸਹੀ ਹੁੰਦਾ। ਬਟ ਤੁਹਾਨੂੰ ਜਿਹੜਾ ਵੀ ਕੰਟੈਂਟ ਹੈਗਾ ਵੀ ਰੈਗੂਲਰ ਬੇਸਿਸ 'ਤੇ ਮੈਂ ਪੋਸਟ ਕਰਦਾ ਰਹੂੰਗਾ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.